ਮੇਰਾ, ਮੇਰੇ ਭੈਣ ਦਾ।
ਲੈ ਫੜ ਮੇਰੇ ਪੁੱਤ, ਲੈ ਫੜ।
ਮੇਰਾ 1000 ਰੁਪਈਆ ਵਿਆਹ ਮੇਰਾ। ਇਹਨੂੰ ਦੇਣੇ ਦੇਵੋ ਯਾਰ, ਏਦਾਂ ਥੋੜੀ ਤੁਸੀਂ ਦੋ ਦੋ ਲਿਫਾਫੇ ਦੇਈ ਜਾਂਦੇ ਆ।
ਸੁੱਖੀ ਸਾਂਦੀ ਕਿੱਦਾਂ ਕਰਦਾ ਆ।
ਇੱਕ ਲਿਫਾਫੇ ਦੀ ਗੱਲ ਹੋਈ ਹੋਆ।
ਗੋਪੀ ਪਹਿਲਾ ਕਾਰਡ ਚੱਲਿਆ।
ਪਹਿਲਾਂ
500, 500 ਦਾ ਹੀ ਭੈ ਤੇਲ ਲਾਤਾ ਹੈ, 1000 ਦਾ ਕਾਰਡ ਆ ਤੇ
1000 ਰੁਪਈਆ ਝੋਲੀ ਪਾ ਦੇ।
ਆ ਬਾਈ ਆਪਾਂ ਨੂੰ ਮਿਲਿਆ ਸ਼ਗਨ 1000 ਰੁਪਈਆ।
ਕੀ?
ਨਹੀਂ, ਮੇਰੀ ਗੱਲ ਸੁਣ, ਕੋਈ ਰਹਿ ਨਾ ਜਾਵੇ ਟੱਬਰ ਦਾ ਜੀ।
ਇਹਨੂੰ ਇੱਥੇ ਰੱਖਣਾ ਸੀ ਯਾਰ ਇਹਦੇ ਉੱਪਰ।
ਯਾਰ ਇੱਕ ਤਾਂ ਇਹ ਲੋਟ ਨਹੀਂ ਆਉਂਦੀ ਸੀ ਇੰਨੀ। ਐਦਾਂ ਕਰ, ਛੋਟਾ ਹਾਥੀ ਮੰਗਾ ਲਾ ਫੇ ਸਾਜਨ ਕਿੱਥੇ ਬੈਠੂਗਾ?
ਉਹ ਵੀ ਸਾਲ ਇੱਕ ਰੋਕ ਕੇ ਕਰਾ ਲੈਂਦਾ ਯਾਰ ਤੇਰਾ।
ਉਹ ਮੈਂ ਤਾਂ ਆਪ ਯਾਰ।
ਮੈਂ ਕੀ ਕਹਿੰਦਾ ਮਣੀ ਭਾਜੀ, ਉਹਨੂੰ ਇੱਥੇ ਰੱਖਣਾ ਸੀ ਇਹਦੇ ਸੀਸੇ ਤੇ।
ਮੇਰੀ ਇੱਕ ਗੱਲ ਸੁਣ ਲਾ ਸਾਜਨ।
ਹੈਲੋ, ਤੇਰੇ ਘੁੰਗਰੂ
ਮੇਰਾ ਵੀਰ ਨਾ ਸੀ
ਲਿਆ ਉਹਨਾਂ ਦੇ
ਪਵਾ ਕੇ ਹਨਾ, ਤੱਕ ਦਈਆਂ ਦਈਆਂ ਤੱਕ ਦਈਆਂ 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 ਕਰ ਕਰਾ ਦੇਣਾ।
ਹੈ।
ਨਹੀਂ
ਬਸ ਠੀਕ ਹੈ, ਪਾ ਦੇਣਾ।
ਮੇਰੇ ਗਾਂ ਤੇਰਾ ਤੱਕ ਦਈਆਂ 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 ਕਰਾ ਦੇਣਾ।
ਉਹ ਵੀ ਅਸੀਂ ਕਿੱਧਰ ਬੈਠਾਂਗੇ?
ਤੁਸੀਂ ਆ ਜਾਓ ਮਗਰ ਛੋਟੇ ਹਾਥੀ 'ਚ
ਲੈ ਪੰਜ ਲਿਫਾਫੇ ਲਿਆ, ਪੰਜ ਲਿਫਾਫੇ ਲਿਆ ਸੀ ਇਹਨੇ ਭਰਾ ਦੇ।
ਪੰਜ ਲਫਾਫੇ ਨੇ।
ਜੀ।
ਹਾਏ, ਇੱਕ ਤਾਂ ਸਾਈਡ ਤੇ ਨਹੀਂ ਕਰ।
ਆਏ ਸੈਰ ਤੇ ਕਿਹੜਾ ਸਾਡਾ ਉੱਡਣ ਖਟੋਲਾ, ਤੁਹਾਡਾ ਹੀ ਆ ਪੱਪਾ ਦੀ ਪਰੀਆਂ।
ਕਹਿੰਦੀ ਬੋਰਾ ਤਾਂ ਗੁੱਡੀ ਦੇ ਦੇਣਾ ਸੀ ਇਹਨੇ।
ਓ ਯਾਰ ਆਮਾ ਬੋਰਾ ਦੇਣਾ ਗੁੱਡੀ ਮਾਸੀ ਦੇ। ਏ ਮਾਂ, ਬੋਰਾ ਦੇਣਾ ਗੁੱਡੀ ਮਾਸੀ ਦੇ। ਯਾਰ ਇੰਨੀ ਸੀਰਨੀ ਉਹਨੇ ਉੱਥੇ ਵੇਚਣੀ ਆ 50 ਰੁਪਏ ਕਿਲੋ।
ਉਹ ਵੀ ਮਾਸੀ ਦੇ ਦੇਣਾ, ਉਹ ਵੀ ਮਾਸੀ ਦੇ ਦੇਣਾ।
ਆ ਲੱਡੂ ਵੀ ਮਾਸੀ ਦੇ। ਹਾਂ ਇਹ ਅੰਮਾ ਆ ਵਾਹ ਲਫਾਫੇ ਵੀ।
ਏਦਾਂ ਨਹੀਂ ਕਹੀਦਾ। ਉਹ ਨਾਨਕਿਆਂ ਦੀ ਜ਼ਿਆਦੇ ਹੁੰਦੀ ਨਿਸ਼ਾਨੀ।
ਕੀ ਕੱਢਣਾ ਇੱਥੋਂ?
ਇੱਕ ਲਫਾਫਾ ਤੇ ਕਾਰਡ ਆ ਇੱਕ।
ਸੀਰਨੀ ਵਾਲਾ ਆ ਲੈ ਫੜੀ ਚਾਬੀ।
ਹਾਂ, ਮੋਹਰੇ ਪਏ ਆ ਉਦਾਂ ਹੀ।
ਹਾਂ,
ਇੱਕ ਸੀਰਨੀ ਵਾਲਾ ਲਫਾਫਾ ਕੱਢ ਲਾ, ਇੱਕ ਕਾਰਡ।
ਇਹਨਾਂ ਨੂੰ ਇਹ ਦੋ ਯੂਨਿਟ ਨਹੀਂ,
ਨਹੀਂ, ਫਿਰ ਉਦਾਂ ਦੇ ਲੈ ਜਾਂਦੇ, ਇੱਕ ਹੋਰ ਦੇ ਦਿੰਦੇ ਉਹਨਾਂ ਨੂੰ, ਦੋ ਨਿਆਣੇ ਵੀ ਆ ਖਾਣ ਨੂੰ ਸੁੱਖ ਨਾਲ।
ਦੋ ਨਹੀਂ, ਹਾਂ ਦੋ ਕਾਰਡ ਦੋ ਇਹਨਾਂ ਨੂੰ।
ਨਹੀਂ, ਕਾਰਡ ਇੱਕੋ ਹੀ ਦੇਣਾ।
ਇਹ ਲਿਫਾਫੇ ਯਾਰ ਏਦਾਂ ਤੇ ਮੈਂ ਤੂੰ ਆਪਣੇ ਰਿਸ਼ਤੇਦਾਰਾਂ ਦੇ ਦੋ ਦੋ ਲਿਫਾਫੇ ਦੇਈ ਜਾਨੀ ਆ।
ਉਹ ਕਾਹਨੂੰ ਤੂੰ ਓਏ ਸੁੱਖੀ ਸਾਂਦੀ ਕਿੱਦਾਂ ਕਰਦਾ ਆ।
ਲੈ ਕਾਹਨੂੰ ਦੇ ਕਿਹੜੇ ਮਤਲਬ ਲਾ ਚੱਕੋ ਯਾਰ, ਜਿਹਨੂੰ ਦੇਣੇ ਦੇਵੋ ਯਾਰ, ਏਦਾਂ ਥੋੜੀ ਤੁਸੀਂ ਦੋ ਦੋ ਲਿਫਾਫੇ ਦੇਈ ਜਾਂਦੇ ਆ। ਇੱਕ ਲਿਫਾਫੇ ਦੀ ਗੱਲ ਹੋਈ ਹੋਆ ਬਈ,
ਗੋਪੀ ਪਹਿਲਾ ਕਾਰਡ ਚੱਲਿਆ।
ਪਹਿਲਾ ਕਾਰਡ ਚੱਲਿਆ।
ਪਹਿਲਾ ਕਾਰਡ ਭਾਵਾਂ ਹੋਵੇ, ਇੱਕ ਲਿਫਾਫੇ ਦੀ ਗੱਲ ਹੋਈ ਹੋਆ।
ਚੱਲ ਫੇ ਇੱਕ ਚੱਕ ਲਾ।
ਕਾਲੂ ਆ ਗਿਆ, ਚੱਕ ਲਾ ਬਸ।
ਉਹ ਭਾਵਾਂ ਕਾਲੂ ਆ ਗਿਆ, ਇੱਕ ਲਿਫਾਫੇ ਦੀ ਕਿਹੜਾ ਕੋਈ ਨਹੀਂ, ਇੱਕ ਰਿਸ਼ਤੇ ਦਾ
ਦੂਆ ਕਾਲੂ ਆ ਹੋਰ।
ਆਜਾ ਚੱਲ ਇੱਕ ਚੁੱਕ ਲੋ।
ਦੇਖ, ਜੇ ਤੇਰੇ ਭੈਣ ਭਾਈਆਂ ਦੇ ਜਾਊਗਾ, ਸਾਡੇ ਭੈਣ ਭਾਈਆਂ ਦੇ ਵੀ ਦੋ ਦੋ ਲਿਫਾਫੇ ਜਾਊਗੇ।
ਕੀ ਤੂੰ ਤਮਾਸ਼ਾ ਬਣਾਇਆ। ਉਹ ਯਾਰ ਨਿਆਣੇ ਨਿੱਕੇ ਨਿੱਕੇ ਆ ਜ਼ਿਆਦੇ।
ਨਿਆਣੇ ਅੱਛਾ, ਮੇਰੀ ਭੂਆ ਦੇ ਇੰਨੇ ਇੰਨੇ ਆ, ਉਹ
ਖਾ ਲੂਗੇ, ਚੱਲ ਖਾਊ।
ਉਹ ਤਾਂ
ਬਰਾਮ ਵਾਲੀ ਦੇ ਮੈਂ ਦੋ ਦਊਂ ਉਹਨਾਂ ਨੂੰ ਚਮਕੌਰ ਦੀ ਜਗਰਾਮ ਵਾਲਾ ਹੁੰਦਾ ਯਾਰ।
ਪਹਿਲਾ ਕਾਰਡ ਆ, ਪਹਿਲਾਂ ਹੀ ਕਲੇਸ਼ ਪਾ ਲਿਆ।
ਪਹਿਲਾ ਕਾਰਡ ਹੋਵੇ ਭਾਵੇਂ ਦੂਸਰਾ ਹੋਵੇ, ਜੇ ਇਹਦੇ ਰਿਸ਼ਤੇਦਾਰਾਂ ਦੇ ਦੋ ਕਾਰਡ,
ਹੈ,
ਤੇ ਨਹੀਂ ਤਾਂ ਇੱਕ ਲਿਆ।
ਦੋ ਜਾਣੇ ਲਿਫਾਫੇ
ਮੈਂ ਕਿਹਾ ਇੱਕ ਹੋਰ ਲੈ ਲਾ ਵੀ ਨਿਆਣਾ ਟੱਬਰ ਵਾ।
ਯਾਰ ਮਨੀ, ਫਿਰ ਮੈਂ ਵੀ ਲੈ ਜਾਊਂ ਆਪਣੀ ਭੂਆ ਦੇ ਹੁਣੇ ਲਿਫਾਫੇ ਇਸ ਗੱਲੋਂ ਕਰਕੇ ਨਿਕਲੂਗਾ ਹਨਾ।
ਲੈ ਜਾ, ਲੈ ਜਾ, ਲੈ ਜਾ। ਚੱਕ ਮਨੀ।
ਕੱਲ ਨੂੰ ਕਹੂੰਗੀ ਤੂੰ ਅਗਲੇ ਦੇ ਆਇਆ ਗਿਆ ਹੁੰਦਾ, ਉਹਦੇ ਲਈ ਵੀ ਕਾਰਡ ਆ
ਐਟਮ ਜੀ ਆ ਯਾਰ ਇਹ।
ਨੈਟ ਪਰ। ਭਾਈ ਕੱਲ ਮੇਰੀ ਗੱਲ ਸੁਣੋ, ਇਹ ਥੋੜੀ ਕਿ ਆਪਾਂ ਜ਼ਿੰਮੇਵਾਰੀ ਚੱਕ ਲਈ ਅਗਲੇ ਦੀ ਗਾਹਾਂ ਦੀ ਵੀ।
ਨਹੀਂ ਠੀਕ ਆ ਭਾਈ।
Card ਲੈ ਜੇ, 1000 ਰੁਪਈਆ ਲੈ ਕੇ ਆਉਣਾ।
ਆ ਸ਼ਗਨ ਭਾਈ 500 ਪਾ ਦਿਓ, ਬਹੁਤ ਲਿਆ ਫੜਾ ਦੇ Card ਦੇ ਦੇ ਯਾਰ, ਮੈਂ ਕਿਤੇ ਦੰਦੀਆਂ ਵੱਢਣ ਲੱਗਾ ਉਹਨਾਂ ਦੇ। ਆ ਵੇ ਉਹਦਾ ਗੱਲ ਕਰ ਲੂੰਗਾ ਮੈਂ ਉਹਨਾਂ ਨੂੰ, ਇੱਕੇ Card ਦੇਣਾ ਆ ਹਨਾ।
ਓਦਾਂ ਹੀ ਨਾ ਪੜ ਕੇ ਤੇਲ ਚੋਣਾ ਹੁੰਦਾ ਅਗਲੇ ਨੇ।
ਫਿਰ ਉਹ ਜੁੱਤੀਆਂ ਮਾਰਨ ਨੂੰ ਫਿਰਦੇ ਆ, 100 ਤੇ 100 ਘਰ ਆ ਕੇ ਬੋਲ ਕੇ ਜਾਂਦੇ ਆ, ਅਗਲੇ ਕਹਿੰਦੇ ਤੂੰ ਕਹਿੰਦੀ ਤੇਲ ਚਵਾਉਣਾ ਉਹ ਨਹੀਂ। ਆ ਵੇ
ਚਵਾਉਣਾ ਹੀ ਹੁੰਦਾ।
ਆ ਉਹ ਘਰ ਆ ਕੇ ਅਗਲੇ ਇੱਟਾਂ ਮਾਰ ਜਾਂਦੇ ਆ, ਤੁਸੀਂ ਤੇਲ ਚਵਾਉਣ ਦੀ ਗੱਲ ਕਰਦੇ ਆ।
ਰੁਕ ਜਾ।
ਅੱਛਾ ਰੁਕ ਜਾਂਦੇ ਆ ਜੀ। ਹਰਪ੍ਰੀਤ ਭੈਣ, ਹਰਪ੍ਰੀਤ ਭੈਣ।
ਕਿਉਂ ਪਰਮਜੀਤ ਭੈਣ ਨਹੀਂ ਬੋਲ ਹੁੰਦਾ?
ਉਹ ਮੈਂ ਕਿਹਾ
ਹਰਪ੍ਰੀਤ ਪਰਮਜੀਤ ਹੈ, ਤੈਨੂੰ ਪਤਾ ਹੀ ਉਹਦੀ ਆਦਤ ਦਾ।
ਆਹੋ ਬਾਹਰ ਚੁੰਝ
ਆਇਓ ਯਾਰ, ਓ ਯਾਰ ਆਇਓ ਯਾਰ, ਇੱਕ ਤਾਂ ਤੁਹਾਡਾ ਸੋਚ ਕੇ ਅਸੀਂ ਦੋ ਲਿਫਾਫੇ ਸੀਰਨੀ ਦੇ ਤੁਹਾਨੂੰ ਦੇਣ ਲੱਗੇ ਆ ਹਨਾ, ਤਾਂ ਕਰਕੇ ਆ।
ਤੜਕਾ ਲਾਉਣ ਨੂੰ ਵੀ ਇੰਨਾ ਹੀ ਟਾਈਮ ਲੱਗਦਾ ਤੇਲ ਕੱਢਣ ਨੂੰ। ਤਾਂ ਸਹੀ ਆ।
ਮਾਸਾ ਕਾ ਰੱਖ ਲਈ, ਝੱਸਣਾ ਵੀ ਹੈ ਪਰੌਣੇ ਆਪਣੇ।
ਪਹਿਲਾਂ ਤਾਂ ਭਰਾ ਦੇ ਜੁੱਤੀਆਂ ਮਾਰ।
ਨਹੀਂ ਜੀ ਧੰਨਵਾਦ ਜੀ। ਆ ਜਾਓ। ਨਹੀਂ ਜੁੱਤੀਆਂ ਤਾਂ ਤੁਸੀਂ ਇੱਥੇ ਘਰ ਆ ਕੇ ਮਾਰਦੇ ਆ ਜੀ।
ਮਸੀ ਦਾ ਖੁਸ਼ੀ ਦਾ ਦਿਨ ਆਇਆ ਹੈ,
ਸਤਿ ਸ਼੍ਰੀ ਅਕਾਲ।
ਆਈ ਤਾਂ ਹੈ।
ਜੁੱਤੀਆਂ ਕਾਹਤੇ ਮਾਰ?
ਓ ਮੇਰੀ ਭੈਣ ਜੀ, ਵਿਆਹ ਆ ਗਿਆ।
ਸਤਿ ਸ਼੍ਰੀ ਅਕਾਲ।
ਮੇਰੀ ਭੈਣ ਆ ਇਹ ਛੋਟੀ।
ਕੈਂਸਲ ਆ।
ਇੱਧਰ ਹੀ ਆ ਜਾਓ।
ਇਹ ਵੇ ਗਾਣਾ ਵੀ ਗਾਉਣਾ ਆ ਨੇ ਉਹਦੇ ਨਾਲ, ਆ ਜਾ ਨੱਚ ਨਵੀਂ ਭਰਜਾਈ ਜੇ ਕਿਤੇ ਨੀ ਤੇਰੀ ਮਹਿੰਦੀ ਲੱਗਦੀ ਹੈ ਨਾ।
ਆਹ, ਸਾਰਾ ਪਤਾ।
ਹਾਂ। ਨਹੀਂ ਐ ਪੂਰਾ ਫਸਕ ਫਸਕ ਕਰਨਾ ਪੂਰਾ ਐਨ। ਆ ਲਓ ਬੀਬੀ Card, Card ਤਾਂ ਲੈ ਲੈ ਬੀਬੀ, ਤੁਹਾਡਾ ਸੋਚ ਕੇ ਦੋ ਲਿਫਾਫੇ ਦਿੱਤੇ ਸੀਰਨੀ ਦੇ, ਜਿੰਨੀ ਤੁਹਾਡੀ
ਲੜਿਓ ਲੱਗਦੇ ਆ।
ਨਿਆਣੇ
ਬਾਲਬਾੜੀ ਆ।
ਮੈਂ ਕਿਹਾ ਲੜਿਓ ਲੱਗਦੇ ਮੂੰਹ ਜਿਹਾ ਕਿੱਦਾਂ।
ਆ ਦਾ ਉਹਦਾ ਮੂੰਹ ਚੋਂ ਇਹ ਤੂੰ ਫੇ ਪੂਰਾ ਹਨਾ ਆਪਣੀ ਭਾਬੀ ਦੇ ਨਾਲ ਨਾਲ ਉਹਦੇ
ਉੱਦਾਂ ਹੀ ਆ।
ਆ ਵੀ ਆ ਗਿਆ।
ਫੇ ਗਾਣਾ ਵੀ ਤਾਂ ਗਾਉਣਾ, ਆ ਜਾ ਨੱਚ ਨਵੀਂ ਭਰਜਾਈਏ ਕਿਤੇ ਨੀ ਤੇਰੀ ਮਹਿੰਦੀ ਲਹਿੰਦੀ। ਇਹ ਗਾਣਿਆਂ ਤੇ ਡਾਂਸ ਕਰਨਾ ਭਾਬੀ ਆਪਣੀ ਨਾਲ, ਠੀਕ ਹੈ।
ਅਰ ਬੈਂਕ ਜਾ।
ਦੇ ਤੂੰ ਉਹ ਕੀ ਹੁੰਦੀ ਆ ਕਿ ਚੁੰਨੀ ਜੇ ਮੋਹਰੇ ਹੋ ਕੇ ਫੜਨੀ ਆ ਵੇ, ਅਕਸਰ ਮੇਰੀ ਲਾਡਲੀ ਆ ਯਾਰ, ਛੋਟੀ ਆ, ਮੋਹਰੇ ਹੋ ਕੇ ਚੁੰਨੀ
ਮੈਂ ਕਿਹਾ ਦੱਸ ਦੇ ਸਾਨੂੰ।
ਦੇ ਲਾ ਉਹਨੂੰ ਕਿੱਦਾਂ ਲਿਆਉਂਦਾ ਆ ਨੇ ਸਾਨੂੰ ਚੰਗੇ
ਜੇ ਫੜੀ,
ਮੈਂ ਦੱਸਿਆ ਕੱਲ ਨੇ।
ਕੰਮ ਆ।
ਮੋਹਰੇ ਹੋ ਕੇ ਸਪੈਸ਼ਲ ਤੇਰੇ ਲਈ ਦੋ ਸੀਰਨੀ ਦੇ ਲਿਫਾਫੇ ਲੈ ਕੇ
ਮੈਂ ਕਿਹਾ ਦੱਸਿਆ ਕੱਲ ਨੇ। ਮੈਂ ਕਿਹਾ
ਨਹੀਂ ਸੀ ਦੱਸਣ ਦਿੰਦਾ।
ਆ। ਮੈਂ ਕਿਹਾ ਪਹਿਲਾਂ ਆਪਣੀ ਭੈਣ ਨੂੰ ਦੇ ਕੇ ਆਵਾਂ, ਤੇ ਭੈਣ ਨੂੰ
ਤੈਨੂੰ ਰਾਤੀ ਦੱਸਿਆ ਸੀ ਮੈਂ।
ਰਾਤੀ ਇਹ ਸ਼ਾਇਦ ਹੋਣਾ ਵਾ,
ਬੰਦਾ ਲਾਡਲੀ ਭੈਣ ਆ,
ਹੈਂ?
ਸ਼ਾਇਦ ਪਿਆ ਸੀ, ਪਰਮਜੀਤ ਅੰਦਰ ਛੇੜੀ ਜਾਣਾ।
ਨਾ ਸ਼ਾਇਦ
ਲਾਡਲੀ ਭੈਣ ਨੂੰ ਪਹਿਲਾਂ Card ਦੇ ਕੇ ਆਉਣਾ ਜੋ ਮਰਜ਼ੀ ਹੋਵੇ। ਤੇ ਤਾਂ ਕਰਕੇ ਦੂਜੇ ਦਾ ਦੇਖੋ ਕੱਚ ਦੇ ਗਲਾਸ 'ਚ ਪਾਣੀ ਲਿਆਓ, ਸਾਡੇ ਸਾਲਾ ਸਟੀਲ ਦੇ ਗਲਾਸ 'ਚ ਤੁਸੀਂ ਸਿਰ 'ਚ ਮਾਰਿਆ ਪਾਣੀ ਦਾ ਗਲਾਸ, ਐਡੀ ਵੀ ਕਾਹਦੀ ਦੁਸ਼ਮਣੀ ਪੈ ਗਈ ਆ।
ਛੇੜਦਾ ਆ ਤੈਨੂੰ। ਠੰਡੇ ਮੰਗਾ ਲਾ ਨਹੀਂ ਕੋਕ ਮੰਗਾਉਣੀ ਆ, ਕੋਕ ਮੰਗਾਉਣੇ ਆ।
ਤੂੰ ਤਾਂ ਦੁਸ਼ਮਣੀ ਪਾ ਕੇ ਬੈਠਾ ਆ।
ਮਾਸੀ ਅੰਦਰ ਬੈਠ, ਕੋਕ ਮੰਗਾਉਣੀ ਆ।
ਜਾ ਮੇਰੀ ਗੱਲ ਸੁਣੋ, ਮੈਂ Card ਦਾ ਅੱਛਾ, ਆ ਜਾਓ।
ਆ ਜਾ ਮਾਸੀ, ਮੰਗਾਉਣੀ ਆ ਤੂੰ।
ਦੇਖੋ ਜੀ, ਇਹ ਤੁਹਾਡਾ ਸੋਚ ਕੇ ਆਏ ਆ, ਆ ਤੁਹਾਡੀ ਬਾਲਵਾੜੀ ਦਾ, ਠੀਕ ਆ, ਤੇ ਆ ਤੁਹਾਡਾ ਖਾਣ ਪੀਣ ਦਾ, ਚਲੋ ਆ ਤੁਹਾਡਾ Card ਦੇ ਦਿਓ, Card ਛੋਟੇ ਛਪਾਏ ਆ, ਮੱਥੇ ਨੂੰ ਹੱਥ ਲਾ ਕੇ ਬੀਬੀ, ਮੱਥੇ ਲਾ ਬੀਬੀ ਮੱਥੇ ਨੂੰ। ਯੈਸ।
ਮਸੀ ਦੇਣ ਆਇਆ। ਦੀਪ ਉੱਠ ਕੇ ਪੁੱਤ ਤਿਆਰ ਹੋ ਜਾ।
ਆ ਮੈਨੂੰ ਪੁੱਛ ਕੇ ਦੇਖੋ, 100 ਕੁੜੀ ਦੀਆਂ ਗੱਲਾਂ ਸੁਣ ਕੇ ਤਿੰਨ ਲਿਆਂਦਾ ਇਹ ਤੀਏ ਦੇ ਤਾਂ ਰੁੱਸ ਪੈਂਦੀ। ਲੈ ਇੱਕ ਵਾਰੀ ਫੇਰ ਮੱਥੇ ਨੂੰ ਲਾ।
ਪੁੱਤ ਸੁਣਨੀਆਂ ਪੈਂਦੀਆਂ ਆ।
ਨਹੀਂ ਮੈਂ ਉਹੋ ਜਿਹਾ ਨਹੀਂ, ਮੈਂ ਸੁਣ ਨਹੀਂ ਸਕਦਾ। ਇੱਕ ਵਾਰੀ ਪੰਜ ਵਾਰੀ ਲਾ ਬਾਬੇ, ਪੰਜ ਪੰਜ ਪੰਜ।
ਆਹਾ ਭੈਣ ਜੀ, ਇਹ ਬਾਂਦਰ ਤਾਂ ਲਾ ਮੱਥੇ।
ਮੈਂ ਵੀ ਸੁਣਦੀ ਆ ਪੁੱਤ ਤਾਂ।
ਆ ਮੇਰੀ ਘਰ ਵਾਲੀ, ਆ ਮੇਰੀ ਕੋਮਲ, ਆ ਮੇਰੀ ਕੋਮਲ ਆ, ਆ ਮੇਰੀ ਘਰ ਵਾਲੀ ਆ।
ਅੱਛਾ। ਠੀਕ ਠੀਕ ਹੈ।
ਤੂੰ ਕਿੱਥੇ ਆ?
ਆਹ ਦੇ ਗੋਪੀ, ਆ ਗੋਪੀ ਮੈਂ ਇਹਦੇ ਦਿਲ 'ਚ ਦੋਨਾਂ ਦੇ।
ਤੂੰ ਕਿੱਥੇ ਹੈ ਪੁੱਤ? ਤੇਰੀ ਅੱਛਾ, ਫੋਟੋ ਨਹੀਂ ਨਾ ਖਿਚਾਈ।
ਨਹੀਂ, ਮੈਂ ਫੋਟੋ ਦਿਲ 'ਚ ਰੱਖਦੀ ਆ, ਦਿਲਾਂ 'ਚ ਰਹਿੰਦੇ ਅਸੀਂ, ਦਿਲਾਂ 'ਚ ਬਸੀਦਾ ਆ।
ਦਿਲ 'ਚ ਰਹਿਣਾ ਆ। ਚੱਲ ਚੱਲ ਠੀਕ ਆ।
ਮੇਰੀ ਮੈਂ ਪਤਾ ਦੇਖ ਆਪਣੇ ਪਸ਼ੂਆਂ ਨਾਲ ਮੈਂ ਹੇਰਾ ਫੇਰੀ ਨਹੀਂ ਕਿਸੇ ਨਾਲ ਵੀ ਕਰਦਾ ਹੁੰਦਾ। ਦੇਖ ਆਪਾਂ ਦੋਨਾਂ ਨੂੰ ਹੱਕ ਬਰਾਬਰ ਦਿੱਤਾ, ਆਪਾਂ ਇੱਕ ਪਾਸੇ ਕੋਮਲ ਖੜੀ ਕਰਤੀ, ਦੂਏ ਪਾਸੇ ਮੇਰੀ ਘਰ ਵਾਲੀ ਖੜੀ ਕਰਤੀ। ਰਾਜੀ ਖੁਸ਼ੀ ਰਹਿਣ ਦੋ ਹੀ ਜਣੀਆਂ ਹਨਾ। ਕੋਮਲ ਦੇ ਝਾਂਜਰਾਂ ਲਿਆਂਦੀਆਂ ਸਪੈਸ਼ਲ।
ਅੱਛਾ।
ਤਾਂ ਹਰਪ੍ਰੀਤ ਭੈਣ ਉਹ ਮੇਲੇ ਠੰਡਾ ਲੈਣ ਚੱਲ ਗਈ।
ਉਹ ਮੰਨਦਾ ਸੀ ਕਿਤੇ ਮੰਨਦਾ ਸੀ।
ਮਸੀ ਪਰਮਾਤਮਾ ਨੇ।
ਇਹ ਭੈਣ ਨੇ ਤੂੰ ਮਸੀ ਕਾਹਦਾ ਲੈ ਦੱਸ, ਹੱਥ ਦਾ ਮਸੀ ਮੈਂ ਕਿਤੇ ਰਹਿ ਗਿਆ ਸੀ?
ਤੂੰ ਮੰਨਦਾ ਸੀ?
ਲੈ ਜਦ ਮੰਨਣ ਦੀ ਗੱਲ ਵੱਖਰੀ ਹੁੰਦੀ, ਮਸੀ ਦੀ ਗੱਲ ਮਸੀ ਉਹਨਾਂ ਲਈ ਹੁੰਦਾ ਜਿਹੜੇ ਰਹਿ ਗਏ ਹੁੰਦੇ ਆ, ਉਹਨਾਂ ਹੋਣਾ ਹੀ ਨਹੀਂ, ਉਹ ਮਸੀ ਆਇਆ।
ਨਹੀਂ ਰਿਆ ਤਾਂ ਮੇਰਾ ਮੁੰਡਾ ਹੈ ਨਹੀਂ ਸੀ, ਰਿਸ਼ਤੇ ਤਾਂ ਬਹੁਤ ਆਉਂਦੇ ਸੀ।
ਲੈ ਫੇਰ ਤੁਸੀਂ ਮਸੀ ਮਸੀ ਕਿਉਂ ਕਰ ਰਹੇ ਆ ਮੇਰੇ ਦਿਲ ਦੇ?
ਰਾਮ ਦੇ ਸਕਦੇ ਕੰਮ ਮੈਂ ਥੱਪੜ ਮਾਰਨਾ।
ਮਸੀ ਮਸੀ ਲੈ ਲੈ, ਉਹ ਉੱਠ ਕਰੋ, ਕੱਟ ਕੇ ਬੈਠੇ ਆ।
ਦੀਪ ਅੱਛਾ।
ਮੈਂ ਦੀਪ ਸੁੱਤਾ ਆ।
ਪੜਦਾ ਪੜਦਾ ਸੌਂ ਗਿਆ, ਟੈਪ ਪਿਆ ਸੀ, ਚੱਕ ਲਿਆ ਤੂੰ।
ਆਓ ਪਿਆ
ਦੀਪ ਉੱਠ। ਰਾਜੀ ਰਹੋ, ਮਸੀ ਟਾਈਮ ਆਇਆ।
ਮਾਮਾ ਆਇਆ, ਮਾਮਾ ਕਿਹੜਾ ਕੋਲ ਲੈ ਕੇ ਆਇਆ? ਖਾਸਾਲ ਸੀਨ ਨਹੀਂ ਲਿਆਇਆ ਤੁਹਾਡੇ ਲਈ ਖਾਲ।
ਬਸ ਸੀਨ ਨਹੀਂ ਲੈ ਕੇ ਆਇਆ, ਬੜਾ ਸੜਿਆ ਵਾ। ਚੀਜ਼ ਦਾ ਲੈ ਆਇਆ ਕਰ, ਪਤਾ ਵਾ ਭਾਣਜੇ ਆ।
ਪੱਕਾ ਨਹੀਂ ਸੀ ਪਤਾ ਕਿੱਧਰ ਨੂੰ ਜਾਣਾ।
ਹੁਣ ਕਹਿ ਦੇ ਵਿੱਚ ਸ਼ਹਿਰ ਨਹੀਂ ਆਉਂਦਾ ਸੀ, ਏਦਾਂ ਕਹਿ ਦੋ।
ਨਹੀਂ ਪਤਾ ਸਾਨੂੰ ਸਾਰਾ ਹੀ ਸੀ।
ਨਹੀਂ ਨਹੀਂ, ਪਹਿਲਾਂ ਕਈ ਸਲਾਹਾਂ ਇਹਨਾਂ ਦੀਆਂ ਬਦਲਦੀਆਂ।
ਜਾ Card ਤਾਂ ਖੋਲੋ। ਆਹ ਦੇਖ ਮੇਰੀ ਕੋਮਲ ਤੇਰੇ ਨਾਲ ਸੋਹਣੀ।
ਨਹੀਂ ਦੱਸ, ਸ਼ਹਿਰ ਤਾਂ ਆਉਂਦਾ ਵਾ ਉਪਰਾ ਵਿੱਚ।
ਉਹ ਭੈਣ ਤੇਰੇ ਲਈ ਮਹਿਲ ਖਰੀਦ ਦਵਾਂਗੇ, ਮਹਿਲ
ਰਹਿਮਤ ਤੇ ਸਿਰੇ ਹੀ ਲੈ ਆਂਦਾ।
ਸੂਟ ਜਿੱਦਾਂ ਦਾ ਮਾਰੇ ਤੇਰੇ ਲਈ ਮਹਿਲ ਖਰੀਦ ਦਵਾਂਗੇ।
ਦੀਪ ਉੱਠ।
ਇੱਥੇ ਪਤਾ ਲੱਗੇ ਗੋਪੀ ਦੀ ਭੈਣ ਆਉਣ ਲੱਗੀ ਆ ਵਿਆਹ 'ਚ, ਮਹਿਲ ਖਰੀਦ ਦਵਾਂਗੇ ਤੇਰੇ ਲਈ, ਟੈਨਸ਼ਨ ਨਾ ਲੈ।
ਓਏ, ਕੀ ਡਰਾਮਾ ਲਾਇਆ, ਕੀ ਡਰਾਮਾ।
ਇਹ ਆ ਲੈ ਆ ਤੂੰ ਦੇਖ, ਇਹ ਬੀਬੀ ਨੂੰ ਦਿਖਾਣੇ ਸਿਆਣੀ ਬਿਆਣੀ ਬੀਬੀ ਦੇਖ ਇਹਦਾ।
ਹਾਂ, ਬਹੁਤ ਸੋਹਣਾ।
ਨਹੀਂ ਇਹ ਤਾਂ ਮੈਨੂੰ ਪਤਾ ਉੱਪਰੋਂ ਸੋਹਣਾ, ਵਿੱਚੋਂ ਖੋਲ ਕੇ ਤਾਂ ਦੇਖੋ।
ਅੱਛਾ, ਪੜ੍ਹਨ ਵੀ ਆ ਜਾਓ ਬੀਬੀ ਨੂੰ।
ਵਪਾਰਨਾ ਤਾਂ ਹੈ ਹੀ ਨਹੀਂ, ਬਸ ਉਹਦੇ ਆ।
ਨਹੀਂ ਸੀ।
ਗੋਪੀ,
ਨਹੀਂ
ਮਨੀ ਕਿੱਦਾਂ ਪੁੱਤ ਹੁਣ ਸੇ?
ਚਲਿਏ ਇਹ
ਠੀਕ ਆ।
ਚਲੋ ਨੈਕਸਟ
ਠੀਕ ਆ, ਮਸੀ ਠੀਕ ਆ।
2 ਮਿੰਟ ਤਾਂ ਰੁਕ ਜਾ।
ਲੋਕੇਸ਼ਨ।
2 ਮਿੰਟ ਏੜੀਆਂ।
ਚਾਹ ਰੱਖਿਓ ਮਾਸੀ।
ਚਾਹ ਰੱਖੀ ਆ।
ਅਸੀਂ ਇਹ ਕਹਿ ਕੇ ਤੁਰੇ ਆ, ਦੇਖੋ ਇਹ ਕਹਿੰਦੀ ਦੇਖਦੀ ਆ ਤੇਰੀਆਂ ਭੂਆ ਕੀ
ਫਿੱਕਾ ਮਿੱਠਾ।
ਤਿੰਨ ਚੋਰਾਂ ਡਿਆ 1000 ਰੁਪਇਆ ਕਹਿੰਦਾ ਹਜ਼ਾਰ ਹਜ਼ਾਰ ਲਵਾਉਣਾ।
ਦਿੰਦੇ ਆ, ਅਸੀਂ ਕਹਿੰਦੇ ਦੇਖਦੇ ਜੇ ਤੇਰੇ ਰਿਸ਼ਤੇਦਾਰ ਕੀ ਦਿੰਦੇ ਆ। ਤੁਸੀਂ ਹੁਣ ਮੈਨੂੰ ਚੱਜ ਨਾਲ ਪਿਆਰ ਦੇ ਜਿਓ ਵੀ ਅਸੀਂ ਗਾਂਹ ਗੱਲ ਕਰ ਸਕਦੇ ਆ, ਠੀਕ ਹੈ?
ਠੀਕ ਆ।
1000 ਰੁਪਈਏ ਤੋਂ ਘੱਟ ਨਾ ਦਿਓ।
ਪਰਮਜੀਤ
ਤੂੰ ਆਹ ਹਰਪ੍ਰੀਤ ਵੀ ਸਟਾਈ ਸੀ ਸਲਾਈ ਉਹ ਕਰ ਲੈਂਦੀ।
ਉਹ ਜਾ ਸਲਾਈ ਸੀ ਤੇਰੇ ਤੇਰੇ
500 500 ਦਾ ਹੀ ਭੈ ਤੇਲ ਲਾਤਾ ਹੈ, 1000 ਦਾ Card ਆ ਤੇ ਦੋ ਲਫਾਫੇ ਸੀਰਨੀ ਦੇ ਦੇ ਤੇ।
ਭੈਣ ਜੀ, ਥੋੜੇ ਦੇ ਥੋੜੇ। ਭੈਣ ਜੀ, ਥੋੜੇ ਕਰ।
ਓਏ ਮਾਰ ਦੋ ਉੱਤੇ ਗਲਾ ਘੋਟ ਦੋ ਸਾਡਾ।
ਨਹੀਂ ਨਹੀਂ, ਥੋੜੇ
500 ਨਹੀਂ ਬੀਬੀ,
ਬਣਦਾ ਹੀ ਆ।
ਥੋੜੇ ਕਰ ਭੈਣ ਜੀ,
ਨਹੀਂ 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 ਬੀਬੀ, ਨਹੀਂ
ਨਹੀਂ ਨਹੀਂ,
100 ਰੁਪਏ ਦੇ ਦੇ।
ਨਹੀਂ ਨਹੀਂ
ਇਹ ਤਾਂ ਬਣਦਾ ਹੀ।
ਨਹੀਂ ਭੈਣ ਜੀ, ਥੋੜੇ ਕਰ।
ਬੀਬੀ 1000, ਬੀਬੀ 1000 ਨਹੀਂ ਯਾਰ,
ਹਜ਼ਾਰ ਲਿਆਉਣੀ ਪੁੱਤ ਮੈਂ ਹੁਣ।
ਨਹੀਂ ਭੈਣ ਜੀ, ਥੋੜੇ ਕਰ, 100 ਰੁਪਏ ਦੇ ਦੇ।
ਨਹੀਂ ਨਹੀਂ ਭੈਣ ਜੀ 1000।
ਨਹੀਂ, 500 ਤਾਂ ਜ਼ਿਆਦੇ ਆ ਗੋਪੀ, ਆ ਕੁੜੀਆਂ ਤੋਂ ਨਹੀਂ ਲਈ ਦੇਣੇ।
ਨਹੀਂ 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 1000 ਬੀਬੀ। ਵੇਖ ਗਿਆ ਕੁੜੀਆਂ ਦੋ ਲਫਾਫੇ ਸੀਰਨੀ ਦੇ ਦਿੱਤੇ ਬੀਬੀ।
ਮੈਂ ਤਾਂ ਥੋੜੀ ਲਿਆਈ,
ਓਏ ਹੋਰ ਦੋ
ਬੀਬੀ ਬੀਬੀ
ਨਹੀਂ ਦਿੱਤੇ ਆ।
ਲਵਾਈ ਸੀ ਨਹੀਂ ਤੇ ਆਪਣੇ ਨੂੰ ਲਾ ਲਾ ਸੀਰਨੀ ਆਪਣੇ।
1000 ਵੀ 500 ਹੋਰ ਦੇ ਵੀ 500 ਦੇ ਤੇਲ ਪਾਉਣਾ, 1000 ਦਾ ਤੇਲ ਲੱਗ ਗਿਆ।
ਅੱਛਾ ਅੱਛਾ, ਠੀਕ ਆ ਠੀਕ ਆ।
ਮੇਰੀ ਗੱਲ ਸੁਣ, ਨਹੀਂ ਨਹੀਂ ਕੀ ਮਾਰ ਤੇ ਉੱਤੇ ਦਵਾ ਦੇ ਦੇ।
100 ਰੁਪਏ ਦੇ ਭੈਣ ਜੀ, ਐਵੇਂ ਕੰਮ ਕਰਦਾ।
ਐਡਾ ਮੈਂ ਘਾਟੇ 'ਚ ਚੱਲ ਗਿਆ, ਇੱਥੋਂ ਤਾਂ ਇਕੱਠੇ ਕਰਨੇ ਆ ਸਾਰਿਆਂ ਤੋਂ ਆਵੇ ਬੜਾ ਸੀਰਨੀ ਆ।
ਆਹੋ,
ਬਸ ਕਰ ਹੁਣ।
35,000 ਦਾ ਬੀਬੀ ਹਲਵਾਈ ਲੈ ਗਿਆ, ਮੈਂ ਕਿੱਥੇ ਪੂਰੇ ਕਰੂੰਗਾ ਇਹ?
ਔਖਾ ਮਗਰੋਂ ਫਿਰ ਰਲ ਮਿਲ ਕੇ ਕਰ ਲਵਾਂਗੇ ਪੁੱਤ, ਜੇ ਵਹੁਟੀ ਆਊ।
ਮੇਰੀ ਗੱਲ ਸੁਣੋ, 1000 ਰੁਪਇਆ ਮੈਨੂੰ ਦੇ, 1000।
ਗੱਲ ਸੁਣ, ਬਲੈਤ ਵਾਲੀ ਵਹੁਟੀ ਆ, ਉਹ ਅਸੀਂ ਕੀ ਕਰਨੇ ਡੋਲੀ ਪੈਸੇ
ਅੱਛਾ ਤੁਸੀਂ ਕੈਨੇਡਾ ਟੱਚ ਆ, ਤੁਹਾਡਾ ਕੋਈ ਹੈ ਹੀ ਨਹੀਂ ਹੈ।
ਕੈਨੇਡਾ ਟੱਚ ਕੁੜੀਆਂ ਦਾ ਨਹੀਂ, ਵਹੁਟੀਆਂ ਦਾ ਹੁੰਦਾ ਆ।
ਨਹੀਂ ਮੇਰੀ ਗੱਲ, ਮੇਰੀ ਗੱਲ ਸੁਣੋ,
ਬਹੁਤ ਐ ਭਰਾਵਾ
ਪਤਾ ਨਹੀਂ ਮੈਂ ਕਿਹੜਾ ਪਿਆ ਜੁਗਾੜੀ
ਮੇਰੀ ਗੱਲ ਸੁਣ ਯਾਰ, ਤੁਹਾਨੂੰ ਗੈਸ ਦੀ ਪਈ ਆ ਇੱਥੇ, ਮੇਰੇ ਗੈਸ ਮਾਰ ਗਿਆ 500 ਦਾ ਨੋਟ ਦੇਖ ਕੇ।
ਥੱਲੇ ਬੰਦ ਕਰਕੇ।
ਬੀਬੀ ਪਾ ਪਾ 500 ਹੋਰ ਪਾ, ਆਪਣੇ ਦੀ ਗੱਲ ਆ ਯਾਰ, ਆਪਣੇ ਗੱਲ ਆ, ਹੋਰ
ਆ ਜਾ
ਕਾਗਜ਼ ਤਾਂ ਥੱਲੇ ਬੰਦ ਹੋਣਾ।
ਪਾਈਏ 500
ਆ ਜਾ।
ਬਹੁਤ ਜ਼ਿਆਦਾ ਵਹੁਟੀ ਹੁੰਦੀ ਆ।
ਹੋਰ ਲੈ ਕੇ ਆ।
ਇਹਨੂੰ ਨਾ ਖੋਲ ਕੇ ਲਾ ਹਾਏ ਕਾਗਜ਼।
ਲਿਆ ਹੋਵੇ ਯਾਰ ਇੰਨੇ ਪੂਰੇ, ਮੈਂ ਘਾਟੇ 'ਚ ਜਾ ਜਾਣਾ। 35,000 ਦਾ ਹਲਵਾਈ ਲੈ ਗਿਆ, ਮੈਂ ਕਿੱਥੋਂ ਪੂਰੇ ਕਰਨੇ ਆ?
ਉਹ ਹੋਰ ਲੈਣ ਗਈ ਆ ਉਹ।
500 ਲੈਣ ਗਈ ਯਾਰ।
ਗੋਪੀ ਕੋਈ
ਅੰਮਾ ਅਕਲ ਤਦੇ ਤਾਂ ਤੁਹਾਨੂੰ Card ਵੰਡਣ ਨਹੀਂ ਕਹੂਗਾ।
ਇਹ ਕਿਸੇ ਦਾ ਮੈਂ ਬਟੂਏ ਤੇ ਲੱਭਣੇ ਨਹੀਂ ਪੈਸੇ ਖੇਡਦਾ ਆ।
ਮੈਨੂੰ ਪਤਾ ਨਹੀਂ।
ਛੇੜਦਾ ਨਹੀਂ ਮੈਂ, ਹਰਪ੍ਰੀਤ ਦੇਖ 35,000 ਰੁਪਈਆ, ਹਜ਼ਾਰ ਤਾਂ ਚਾਹੀਦਾ ਹੀ ਆ ਸਾਜਨ।
ਨਹੀਂ, 1000 ਤਾਂ ਬਹੁਤ
ਯਾਰ ਚਾਹੀਦਾ, ਤੂੰ ਤਾਂ ਚੀਜ਼ ਵੀ ਨਹੀਂ ਲੈ ਕੇ ਆਇਆ, ਸਾਨੂੰ ਤਾਂ ਚੀਜ਼ ਲੱਭੀ ਲੱਗੀ ਆ।
35,000 ਦਾ ਹਲਵਾਈ ਲੈ ਗਿਆ। ਲੈ ਦੋ ਲਫਾਫੇ ਸੀਰਨੀ ਦੇ ਦੇਤੇ ਆ।
ਨਾ ਸੇਈ ਲੈ ਕੇ ਆਇਆ,
ਗੈਸ ਤੁਹਾਡਾ ਹੁੰਦਾ।
ਇਹ ਇੱਕ ਮਿੰਟ ਮੇਰੀ ਗੱਲ ਸੁਣ,
ਨਾ ਸੇਈ ਲੈ ਕੇ ਆਇਆ, ਨਾ ਪਾ।
ਆ ਦੇ, ਆ ਦੇ, 1000 ਆ ਗਿਆ, ਆ ਗਿਆ।
ਨਹੀਂ ਉਰੇ ਆ, ਉਰੇ ਆ, ਬੈਂਕ 'ਚ ਪ੍ਰਾਹੁਣਾ ਲੱਗਾ, ਤੁਹਾਨੂੰ ਸੰਗ ਨਹੀਂ ਆਉਂਦੀ ਭਾਈ?
ਆ ਦੇ, 1000 ਆ ਗਿਆ।
ਹੈ ਕਰੀਏ ਸੰਗ ਨਹੀਂ ਆਉਂਦੀ ਤੁਹਾਨੂੰ 500 ਦਿੰਦਿਆਂ ਨੂੰ?
ਜੀ ਚੀਜ਼ ਵੀ ਨਹੀਂ ਲੈ ਕੇ ਆਇਆ।
ਨਹੀਂ ਚੀਜ਼ ਨਹੀਂ, ਦੋ ਉਹ ਆ ਮਾਤਾ ਨੂੰ ਚੱਕਰ ਆ ਗਿਆ, 500 ਹੋਰ ਮੰਗ
ਦੇਖੋ ਭਾਣਜੇ ਦੇ ਘਰ ਆਇਆ।
ਭੈਣਾਂ ਦਾ ਪਿਆਰ ਹੁੰਦਾ
ਲਿਆ।
ਗੱਲ
ਨਹੀਂ
ਚਾਹੇ 50।
ਸੁਣ,
ਨਹੀਂ, ਦੋ ਲਫਾਫੇ ਸੀਰਨੀ ਦੇ ਦਿੱਤੇ ਆ, ਦੋ।
ਡੱਬਾ ਵੀ ਨਹੀਂ ਲੈ ਕੇ ਆਇਆ ਨਾਲ, ਕੱਲੀ ਸੀਰਨੀ ਲੈ ਆਇਆ।
ਗੋਪੀ ਦੇ ਆਏ ਨੇ ਬੱਚਿਆਂ ਦੇ ਆਏ ਮਾਮੇ ਹੈ, ਨਾ ਤਾਂ ਚੀਜ਼ ਲਿਆਏ ਹੈ, ਨਾ ਲਿਆਏ ਦੀਵਾਲੀ। ਕਹਿੰਦੇ ਆ ਵੀ ਅਸੀਂ ਪਟਾਕੇ ਦੇਣੇ ਆ ਨਿਆਣਿਆਂ ਨੂੰ, ਫੇਰ ਰਾਹ 'ਚ ਮੁੱਕਰ ਗਏ ਹੈ।
ਦੀਵਾਲੀ ਵੀ ਨਹੀਂ ਲੈ ਕੇ ਆਇਆ ਸਾਡੇ ਲੈ। ਦੀਵਾਲੀ ਪਟਾਕਿਆਂ ਦੇ ਪੈਸੇ ਵੀ ਲੈ ਕੇ ਆਇਆ, ਦੀਵਾਲੀ ਵੀ ਲੈ ਕੇ ਆਇਆ।
ਮੇਰੀ ਗੱਲ ਸੁਣ,
ਉਹ ਦੇਖੋ ਗੋਪੀ ਕਰਦਾ
ਆਹ ਤੇ ਨਿਆਣੇ ਆਪਣੇ ਦੇ ਦੇਣੇ ਆ।
ਇੱਕ ਮਿੰਟ, ਇੱਕ ਜੋ ਇੱਕ ਪ੍ਰਾਹੁਣਾ ਠੇਕਾ, ਦੂਜਾ ਬੈਂਕ 'ਚ, ਸਾਰੀ ਸਰਕਾਰੀ ਨੌਕਰੀ ਤਾਂ ਤੁਸੀਂ ਸਾਂਭੀ ਆ, ਫੇਰ ਵੀ
ਤਿੰਨ
ਉਹ ਠੇਕਾ ਤਾਂ
ਤੁਸੀਂ 500 ਦਿੰਦੇ ਆ।
ਆ ਗੋਪੀ, ਦੀਵਾਲੀ ਵੀ
ਬਲੈਤੀਆਂ ਵਾ।
ਪੋਤੀ ਤੇਰੀ ਕੈਨੇਡਾ ਚੱਲੀ ਆ।
ਹੁਣੇ ਹੀ ਦੇਣੀ ਆ।
ਗੱਲ ਸੁਣ, ਪੋਤੀ ਉਹਦੇ ਪੋਤੀ ਆ ਕੁੜੀਏ,
ਓਏ ਅੰਮਾ ਸੌਂ ਲੱਗੇ, ਮੈਂ ਨਹੀਂ ਲਿਆ ਪੈਸੇ ਯਾਰ। ਆ ਲੈ ਆ
ਉਹ ਫੇਰ ਦੇਣ ਆਉਂਗੇ,
ਵਧੀਆ ਕੰਮ ਦਾ ਤੁਸੀਂ ਟੋਲਿਆ।
ਪਾੜ ਦੋ ਜੇਬਾਂ ਪਾੜ ਦੋ। ਦੀਵਾਲੀ ਦੇ ਦੇ, ਦੀਵਾਲੀ ਉੱਤੇ ਮੁੰਡਾ ਹੋਇਆ ਮੇਰਾ ਜਿਹੜਾ ਦੀਵਾਲੀ।
ਫੇਰ ਦੇਣ ਆਉਂਗੇ। ਤੇਰਾ ਹਜੇ ਵਿਆਹ ਵੀ ਨਹੀਂ ਹੋਇਆ, ਤੇਰੀ ਉਹ ਪਹਿਲੇ ਵਹੁਟੀ ਕਹਿੰਦੀ ਦੀਵਾਲੀ ਦੇ ਕੇ ਜਾਣੀ ਅਸੀਂ।
ਉਹ ਯਾਰ ਅਗਲੇ ਨਵੇਂ ਸਮੇਂ ਆ ਇਹ ਨਾ, 25 ਸਾਲ ਹੋ ਗਏ ਨਾ ਵਿਆਹੀਆਂ ਨੂੰ, ਦੀਵਾਲੀ ਦੇ ਹੀ ਜਾਣੀ ਆ।
ਅਸੀਂ ਕੁੜੀਆਂ ਇੰਨੇ ਚਿਰ ਦੀਆਂ ਵਿਆਹੀਆਂ ਆ, ਫੇਰ ਦੀਵਾਲੀ ਤਾਂ ਦੇਣੀ ਆ।
ਕਿਹੜਾ ਇਹ ਨਾਰ ਆ ਜਿਹੜਾ ਤੁਹਾਡੇ ਆਹ ਜੇਬਾਂ ਖਾਲੀਆਂ, ਪਾੜ ਦੋ ਤੇ ਕੱਪੜੇ ਪਾੜ ਦੋ ਮੇਰੇ।
ਚੀਜ਼ ਤਾਂ ਲੈ ਆਂਦਾ ਮੈਂ ਬਸ।
ਉਹ ਦਵਾਈ ਤਾਂ ਚਾਹੀਦੀ ਆ।
ਉਹ ਭਾਜੀ ਮੇਰੀ ਗੱਲ ਸੁਣ, ਉਹ ਭੈਣ ਭੈਣ ਨਹੀਂ ਮੇਰੇ
ਹੈਂ?
ਲੈ ਫੜਾ ਕੁੜੀਓ, ਦੇ ਦੇ।
ਨਹੀਂ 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 ਦੇਣਾ ਭੈਣ ਜੀ।
ਕੁੜੀਓ।
ਕੁੜੀਓ।
ਦੋ।
ਐ ਵਾਲੀ ਫੀਲਿੰਗ ਆਉਂਦੀ ਆ। ਆ ਲੈ ਜੁੱਤੀਆਂ ਪਰੇ ਕਰ।
ਮਸੀ ਨਾ ਕਰ।
ਆ ਨੰਗੇ ਪੈਰੀ ਲਿਆ
ਇੰਗਲੈਂਡ ਵਾਲੀ ਤਾਂ
ਮਸੀ ਮੈਂ
ਵੇ।
ਬਸੀ ਮਿਲੀ ਆ, ਇੰਗਲੈਂਡ ਵਾਲੀ ਬਸੀ ਮਿਲੀ।
ਇਹ ਆ ਇਹ 1000 ਰੁਪਈਆ ਝੋਲੀ ਪਾ ਦੋ। ਆ ਬਾਈ, ਆਪਾਂ ਨੂੰ ਮਿਲਿਆ ਸ਼ਗਨ 1000 ਰੁਪਈਆ।
ਰਾਜ ਰਾਜ ਖੁਸ਼ੀ।
ਆ ਲੋ।
ਓਏ! ਦੰਦੀ ਵੱਢੂਗਾ ਤੇਰੇ। ਬੀਬੀ, ਜੇ ਹਨਾ ਕਦੇ 200 ਹੋਰ ਕਰ ਦਵੇਂ ਤੇਰੇ ਵਰਗੀ ਕੋਈ ਮੈਂ ਕਹਣਾ ਹੋਣੀ ਨਹੀਂ, ਜੇ 200
ਚਲਿਏ ਹੈ।
ਗੋਪੀ, ਜਿਹੜਾ ਹਲਵਾਈ ਦਾ
ਹੋਰ ਕਰ ਦਵੇਂ।
ਸਾਜਨ ਕਰਕੇ ਓਏ, ਸਾਜਨ ਨਾਲ ਲੜੇ
ਨਿਸ਼ਾਨੀ ਬਣਾ ਦੀ ਮੈਂ, ਮੇਰਾ 500 ਰੁਪਈਆ ਲੱਗਣਾ
ਮੇਰੇ
200 ਦਾ।
ਸੀਗਾ।
ਗੱਲ ਸੁਣ ਬੀਬੀ, ਅਸੀਂ ਹੈਗੇ ਚਾਰ ਜਣੇ, 1000 ਦਾ ਪਵਾ ਤੇਲ,
200 ਸਾਜਨ ਦਾ।
500-500 ਵੰਡ ਲਿਆ।
35,000 ਰੁਪਇਆ ਹਲਵਾਈ ਨੂੰ ਤੇ
ਉਹ ਸਾਰੇ ਕਿਤੇ ਉਹ ਤੋਂ ਹੀ ਕੱਢ ਲੈਣੇ ਆ, ਪੂਰੇ ਕਰ ਲੈਣੇ ਤੂੰ।
ਦੋ ਲਿਫਾਫੇ ਲੈ ਲੈ ਜਾਂ ਤਾਂ ਲਿਫਾਫਾ ਇੱਕ ਕਰ ਦੋ।
ਹੈ, ਸਾਡਾ ਤਾਂ ਇੰਨਾ ਵੀ ਨਹੀਂ ਸਰਨਾ ਹੈਗਾ, ਤੇਰਾ
ਦੇਖੋ, ਲਿਫਾਫਾ ਇੱਕ ਕਰ ਦੋ। ਹਨਾ ਨਹੀਂ
ਆ ਸਾਡੇ ਲਈ ਵੀ ਥੋੜੀ
ਪਤਾ ਨਹੀਂ 12 ਜੀ ਆ
ਨਹੀਂ ਨਹੀਂ,
ਆ।
ਹੈ।
ਦੇਖੋ ਯਾਰ, ਤੇ 200 ਤਾਂ ਕਰੋ ਯਾਰ।
ਉਹ ਤਾਂ ਮੈਂ ਨਿਸ਼ਾਨੀ 500 ਚ ਬਣਾ ਲੈਣੀ ਸੀ, ਤੂੰ ਮੈਨੂੰ ਦੂਜਾ
ਉਹਨੇ ਭਾਣਜੇ ਭਾਣਜੇ ਨੇ ਖਾ ਜਾਣਾ।
ਮੇਰੇ ਗੱਲ ਦੋ
ਕੀਤਾ।
ਉਹਦੇ ਤੇਰੇ
ਚਲੋ
100 ਦੇ।
ਭਾਣਜੇ ਭਾਣਜੀਆਂ ਨੇ ਖਾ ਜਾਣੇ।
ਰੁਪਈਆ 100 ਲਾ ਕੇ 1100 ਦਾ ਪੂਰਾ ਕਰੋ।
ਉਹ ਯਾਰ 100 ਦੇ ਦੇ ਬੀਬੀ, 100 ਦੇ ਲੈ, ਤੇਰੀ ਆ ਮੇਰੀ, 100 ਹੀ ਦੇ ਦੇ।
ਉਹ ਨਾ ਜੀ, ਛੱਡੋ ਪਰੇ, 200 ਰੁਪਈਆ ਲੈ ਲਓ, 1000 ਰੁਪਈਆ ਲੈ ਲਓ।
ਮੇਰੀ ਗੱਲ ਸੁਣ, 100 ਦੇ ਦਿਓ ਯਾਰ, 100 ਦੇ ਦਿਓ।
ਮੈਂ ਖੁੱਲੇ ਰੱਖ, ਮੈਂ ਨਹੀਂ ਖੁੱਲੇ ਰੱਖ।
ਮੈਂ ਤੇਰਾ ਨਾਂ ਲੈ ਲੈਣਾ। 100 ਰੁਪਈਆ ਰੱਖ।
ਓਏ
ਉੱਥੇ ਨਾਮ ਹਰਪ੍ਰੀਤ ਲੈ, ਪ੍ਰੀਤ।
ਆਰ ਵੀ
ਆ ਪ੍ਰੀਤ ਲੈ, ਪ੍ਰੀਤ ਪ੍ਰੀਤ।
ਪ੍ਰੀਤ। ਪ੍ਰੀਤ ਸਬਣੀ ਹੈ ਮੈਂ।
ਆ ਦੇਖ ਲੈ।
ਨਹੀਂ, ਤੂੰ ਬਾਈ ਕੇ ਨਹੀਂ, ਮੇਰੀ ਗੱਲ ਬੀਬੀ, 100 ਕਾ ਕਰ ਦੇਣੇ ਆਪਾਂ 50 ਕਰਾ।
ਲੋਕੀ ਆਉਂਦਾ।
ਚੱਲ ਆ ਰੱਖ ਲਾ, ਦੱਸੀ ਨਾ ਹੁਣ ਕਿਸੇ ਨੂੰ ਵੀ।
ਚੱਲ 50 ਦੇ ਦੇ, 50 ਹੀ ਦੇ ਦੇ। ਨਹੀਂ ਮੇਰੀ ਗੱਲ, 50 ਹੀ ਦੇ ਦੇ।
ਲੈ ਛੱਡ ਪਰੇ, ਆ ਲੈ ਲਾ।
ਇਹ 200 ਵਾ ਵਿੱਚ ਪਾ ਲਾ 200।
ਉਹ ਦੇ ਦੇ, 50 ਹੀ ਦੇ ਦੇ ਉੱਪਰ। ਬੀਬੀ, ਮੈਂ ਤਾਂ ਯਾਰ ਦੋ ਲਫਾਫੇ ਸੀਰਨੀ ਤਾਂ ਦੇ ਤੇ।
ਭੈਣ ਜੀ ਲੈ ਚੱਲੀ ਹੋਰ।
ਇੱਥੇ ਹੀ ਆਪਾਂ ਆਪਣਾ ਗੂੰਗਿਆਂ ਤੇ ਹੀ ਬਸ, ਨਹੀਂ ਤਾਂ ਉਰੇ ਉਰੇ 10 ਘਰ ਆ।
ਨਹੀਂ, ਸਵੇਰੇ ਸਵੇਰੇ ਆ ਜਾਵੇ। ਹੁਣ ਤਾਂ ਮਾਸੀ ਤਕਾਲਾਂ ਪਈਆਂ, ਤਕਾਲਾਂ ਪਈਆਂ, ਚੰਗਾ ਨੀ ਲੱਗਦਾ।
ਆ ਜਾ,
ਸਵੇਰੇ ਸਵੇਰੇ ਆ ਜਾਵੇ, ਸਵੇਰੇ ਸਵੇਰੇ ਆ ਜਾਵੇ।
ਆ ਜਾ। ਸ਼ੁਕਰ ਕੀਤਾ ਰਾਣੋ, ਆ ਲੈ ਬਸ ਲੈ।
ਲਿਆ ਵੇ, ਲੈ ਵੇ, ਦੇਖਦੇ ਆ ਤੇਰੀ ਭੈਣ ਕੀ ਦਿੰਦੀ ਆ।
ਮੈਂ ਰਾਣੋ, ਮੈਂ ਤੂੰ ਹੁਣ ਕਿੱਦਾਂ ਕਰਨੀ ਆ ਬਈ?
ਠੀਕ ਆ, ਮੈਂ ਚੁੰਨੀ ਲੈਣੀ ਆ ਇੱਕ ਬਸ।
ਹਾਂ, ਸੂਟ ਤੇਰੇ ਚ ਵਿੱਚ ਸਾਰੇ ਪਏ ਆ।
ਬਸ ਠੀਕ।
ਹਾਂ,
ਪੈਸੇ ਕਿੰਨੇ ਆ? ਮੈਨੂੰ ਦੇ।
ਉਹ ਬਾਬਾ ਸੁੱਖ, ਮੇਰੀ ਭੈਣ ਏਦਾਂ ਭੈਣਾਂ ਭਾਈਆਂ ਚ ਵਸੇ ਮੇਰੀ ਭੈਣ।
ਹੋਰ ਅੱਗੇ ਗੁੰਡਿਆਂ 'ਚ ਵੱਸਦੀ ਆ।
ਨਹੀਂ ਆ
ਜਿੱਦਾਂ।
ਵੇ ਆਹਾ, ਚੱਲ ਕੁੜੇ ਕੰਮ ਕਰ।
ਪੈਸਿਆਂ ਨੂੰ ਨਾ।
500 ਰੁਪਈਆ, 50 ਤੂੰ ਉਹ ਬੋਰਾ ਸਾਤੋਂ ਲੱਡੂਆਂ ਦਾ ਲਹਾ ਲਿਆ। 500 ਰੁਪਈਆ, 10 ਕਾਰਡ ਲੈ ਲੈ, 10 ਕਾਰਡ ਤੇ ਉਹ ਬੋਰਾ ਸੀਰਨੀ ਦਾ 10 ਪੈਕਟ ਆ ਉਹਦੇ ਵਿੱਚ।
ਓਏ ਤਮੀਜ਼।
ਦੇ ਭਰਾਵਾ 100।
ਆ ਰੁਪਈਆ 100 ਨਾਲ ਲਾ ਕੇ ਆਣਾ, ਕਿਰਾਇਆ ਲਾ ਕੇ ਆ ਜਿਓ, ਆ ਜਿਓ।
ਭਰਾਵਾ ਕਿਰਾਇਆ ਲਾ ਕੇ ਆ ਜਿਓ, ਸਿੱਧੀ ਗੱਲ ਆ। ਨਾ ਨਾ ਨਾ, ਨਹੀਂ ਰੱਖ ਕੁੜੇ, 100 ਸਾਡੇ ਕੋਲੋਂ ਰੱਖ ਆ, 500 ਰੁਪਈਆ ਕਾਰਡ ਦੇਣਾ ਇਹਦਾ।
ਹਾਂ, ਨਹੀਂ, ਆ ਬੂਥੀ 500 ਦੀ।
ਆਹ ਸ਼ਰਮ ਕਰੋ
ਚੁੱਪ ਕਰਕੇ ਫੜ ਲੈ।
ਆ ਫੌਜੀ ਆ ਪਿੰਡ 'ਚ, ਪਿੰਡ 'ਚ ਫੌਜੀ ਕਹਾਉਂਦਾ।
ਮੋਹਨ ਸਾਹਿਬ, ਇੰਨੇ ਸਾਲ ਫੌਜ ਚ ਲਾਏ, ਤੁਸੀਂ ਕੀ ਕਹੋਗੇ ਲੋਕੀ?
ਬਹੁਤ ਸੋਹਣਾ, ਬਹੁਤ ਸੋਹਣਾ।
ਮਾਨੀ ਦਾਨੀ ਆ ਮੈਂ, ਮਾਨੀ ਦਾਨੀ ਆ।
ਨਹੀਂ ਨਹੀਂ, ਦੇ ਤੂੰ ਭੈਣੇ, ਆ ਲੈ ਫੜ 100, ਬੱਸੇ ਕਿਰਾਇਆ ਲਾ ਕੇ ਆ ਜਾਈ, ਠੀਕ ਹੈ?
ਨਹੀਂ, ਦਾਨੀ ਮਾਨੀ ਆ, ਪ੍ਰਧਾਨ ਨਹੀਂ ਆ।
ਠੀਕ ਹੈ, ਇੱਧਰ ਆਪਣੇ ਫੌਜੀ ਕੋ ਗੱਲ ਕਰ ਆ ਕੇ। ਨਹੀਂ, ਮੇਰੀ ਗੱਲ ਸੁਣੋ, ਸ਼ਰਮ ਕਰੋ। ਆ ਲਓ ਮਹਾਰਾਜ, ਆਏ ਆ ਲਓ ਤੁਹਾਡਾ ਆ ਪੈਸੇ।
ਨਹੀਂ, ਪਿੰਡ 'ਚ ਮਾਨੀ ਦਾਨੀ ਮੰਨਦੀ ਆ।
100 ਰੁਪਈਆ ਕਿਰਾਇਆ ਲਾ ਕੇ ਬੱਸੇ ਚੜ੍ਹ ਕੇ ਤੁਸੀਂ ਵਿਆਹ ਤੇ ਉੱਪੜ ਜਿਓ।
ਅੱਛਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।
ਠੀਕ ਆ, ਠੀਕ ਆ।
ਠੀਕ ਹੈ ਮਾਸੀ ਆ, ਮੇਰੀਆਂ ਭੈਣਾਂ, ਮੇਰੀਆਂ ਭੈਣਾਂ ਜੈ ਜੀਂਦੀਆਂ ਬਾਦੀਆਂ ਰਹਿਣ।
ਨਹੀਂ, ਪਿੰਡ 'ਚ
ਮੇਰੀਆਂ ਭੂਆ ਜਿਨ੍ਹਾਂ ਨੇ ਦਿੱਤਾ ਇੰਨਾ।
ਦਾਨੀ ਵੱਜਦੀ ਆ।
ਗੱਡੀ ਦੀ ਚਾਬੀ ਦੇ ਆ ਦਿੱਤਾ ਅਗਲੀ ਨੇ ਸੂਟ ਤੇ 500 ਰੁਪਈਆ, ਤੂੰ ਤੇ ਇੱਕ ਚੁੰਨੀ।
ਕੀ ਦਿੱਤਾ, ਕੀ ਦਿੱਤਾ, ਕੀ ਦਿੱਤਾ? ਉਹ ਸੂਟ ਦੇ ਚੁੰਨੀ ਵਿੱਚ ਰੱਖੇ ਹੋ ਆ, ਚਾਰ ਸੂਟ ਮੈਂ ਆਪਣੀ ਭੈਣ ਲਈ।
ਲੈ ਉਹ ਤੂੰ ਮਾਸੀ ਮੇਰੀ ਗੱਲ ਸੁਣ ਲੈ, ਬਹੁਤੀ ਨਾ ਬਣਿਆਗਾ।
ਉਹ ਟੈਚੀ ਦੇਖ ਅੰਦਰ ਜਾ ਕੇ, ਉਹ ਟੈਚੀ ਦੇਖ।
500 ਰੁਪਈਆ ਪੰਜ ਬੋਰਾ ਸੀਰਨੀ ਦਾ ਬੋਰਾ ਲਹਾਇਆ 10 10 ਲਫਾਫੇ ਆ।
ਲੈ ਆ ਮੂੰਹ ਦੇਖ ਆ ਟਿਊਬ ਦਾ।
ਆ ਦੇਖ ਲੱਡੂ ਦੇਖ, ਆ ਦੇਖ।
ਇਹ ਤਾਂ ਵੰਡਣੇ।
ਵੰਡਣੇ ਦੇ ਕੀ ਮਤਲਬ? ਕਾਰਡ 10 ਕਾਰਡ 500 ਦਿੱਤਾ, ਕੀ ਕਹੂਗਾ?
ਉਹ ਲੈ ਹੋਰ ਹਜੇ 20,000 ਦੇਣਾ।
ਲੈ 10 ਕਾਰਡ ਆ, ਲੈ ਦੇਖਦਾ ਕੀ ਮਤਲਬ?
ਆ ਜਾ ਓਏ, ਆ ਦੇਖ, ਆ ਦੇਖ।
ਇਹ ਦੇਖਣਾ ਦਿਖਾਉਣਾ ਬਹੁਤ ਦੂਰ ਦੀ ਗੱਲ ਆ। ਏ ਅੰਮਾ, ਏ ਅੰਮਾ, ਏ ਅੰਮਾ, ਏ ਮੰਮਾ ਨਹੀਂ, ਮੰਮੀ ਨੂੰ ਫੋਨ ਕਰ ਹੁਣੇ, ਸਾਰੀ ਗੱਲ ਆ ਨਿਕਲਣੀ ਇੱਥੇ। ਦੋ ਸੂਟ। ਨਹੀਂ ਨਹੀਂ ਨਹੀਂ, ਇੱਧਰ ਇੱਧਰ ਆ,
ਆ ਦੇਖੀ।
ਇਹਦੇ ਹਰਾਮ ਦੇ ਲੈ ਲੈ ਆਈ ਆ ਮੈਂ।
ਹਰਾਮ ਦੇ ਲਈ ਛੱਡ, ਤੂੰ ਇੱਧਰ ਆ ਕੇ ਗੱਲ ਕਰ। 500 ਰੁਪਈਆ ਤੂੰ ਕਮਲ ਦੇ ਵਿਆਹ ਨੂੰ ਦੋ ਸੂਟ ਲਗਾਈ ਸੀ, ਕਹਿੰਦੀ ਨਾਨਕੀ ਸ਼ੱਕ ਦੋ ਸੂਟ ਲਿਆਈ, ਕਹਿੰਦੀ ਉਹ ਲੈ 18 ਸੂਟ, 18 ਕਹਿੰਦੀ ਆ ਉਹ 18।
ਇਹ ਦੱਸ ਇਹਨੂੰ ਪੀਣ ਕੇ ਆਈ।
18 ਨਹੀਂ, ਤੂੰ ਭੈਣੇ 100 ਰੁਪਈਆ ਰੱਖ, ਬੱਸੇ ਚੜ ਕੇ ਦੋ ਜਣੇ ਹਸਬੰਡ ਵਾਈਫ ਆ ਜਿਓ। 100 500 ਰੁਪਈਆ
ਨਹੀਂ, ਮੁੰਡੇ ਦਾ ਮੁੱਲ ਲਵਾਈ ਆ ਨਾ ਮੰਡੀ 'ਚ
101।
ਹੁਣੇ ਨਾ ਪੰਜਾਹਾਂ ਦਾ ਵਿਕਿਆ ਤਾਂ ਕਿਉਂ।
ਨਹੀਂ, ਮੈਂ 500 ਨਹੀਂ ਲੈਣਾ, ਸਿੱਧੀ ਗੱਲ ਆ, ਸਿੱਧੀ ਗੱਲ ਆ।
ਕਿੰਨੇ ਲੈਣੇ ਆ?
1000 ਦਵਾਓ। ਇਹ ਹੁਣ ਸਹੁੰ ਖਾ ਕੇ ਦੇਣਾ, ਮੇਰੇ ਤੋਂ ਵਾਪਸ ਨਹੀਂ ਲੈਣਾ। ਮੈਨੂੰ 1000 ਰੁਪਏ। ਨਹੀਂ ਨਹੀਂ ਨਹੀਂ, ਹੱਥ ਨਾ ਮਾਰ। ਕਹਿੰਦੀ ਦੋ ਸੂਟ ਲਿਆਈ ਕਮਲ ਦਾ ਨਾਨਕੀ ਸ਼ੱਕ। ਮੈਂ ਕਿਹਾ ਅਸੀਂ ਦੋ ਨਾਨਕੀ ਸ਼ੱਕ ਲਿਆਂਦੇ।
ਐਵੇਂ ਮੈਂ ਤਾਂ ਪੂਰੀ ਨਾਨਕੀ, ਹਾਏ ਪੂਰੀ ਨਾਨਕੀ ਛੱਕ ਲਿਆਈ ਬਣਾ ਕੇ ਮੈਂ।
ਨਾ ਮਾਸੀ ਤੂੰ ਕਿੱਦਾਂ ਮੁੱਕਰ?
ਨਹੀਂ, ਮੈਂ ਦੋ ਸੂਟ ਗੋਪੀ ਲੈ, ਸੂਟ ਸੰਦੀਪ ਲੈ, ਸੂਟ ਮੇਰੇ ਲਈ
ਚੱਲ ਹਾਂ, ਸਾਰਿਆਂ ਲਈ ਸੀ।
ਸਾਰਿਆਂ ਨੇ ਲਿਆਂਦੀ
ਵਰਦੀ ਵਰਦੀ।
ਹਾਂ, ਇੱਥੇ ਜਿੱਦਾਂ ਹੁੰਦੀ ਜਿੰਨੇ ਗਰੀਬੀ ਦਾ ਵੇ ਸਰਿਆ ਉਹਦਾ ਗਰੀਬੀ ਦਾ ਵੇ ਸੀ ਜਾਣ ਕੇ ਕਰਦੇ ਆ ਇਹ, ਤੈਨੂੰ ਪਤਾ ਹੀ ਆ।
ਫੇਰ।
ਬਸ ਬਹੁਤ ਸੋਹਣਾ।
ਨਹੀਂ ਨਹੀਂ ਨਹੀਂ, ਕੀ ਗੱਲ?
ਚਲੋ ਟਾਈਮ ਖਰਾਬ ਕਰੀ ਜਾਂਦਾ ਐਵੇਂ।
ਮੈਂ ਕਿਹਾ 500 ਲਵਾਂ, 500 ਨਹੀਂ ਲੈਣਾ ਇਹ। 10 ਘਾਟ ਬੋਰਾ, ਬੋਰਾ ਉਹ ਦੂਜਾ ਉਹ
ਇਹਨੇ ਮਾਰ ਮੱਥੇ ਗਰੀਬ ਦੇ।
ਸੀਰ ਨਹੀਂ।
ਫੀਰਨੀ ਦਾ 100 ਰੱਖ ਲਾ, ਇਹ ਵੀ
100 ਮੇਰਾ
100 ਤੇਰਾ ਐਵੇਂ ਹਵਾ ਹਵਾ 'ਚ 100 ਦਾ ਘਾਟਾ ਕਰਾ ਲੈਣਾ ਇਹ।
ਜਾਂਦਾ ਤੇਰਾ ਉੱਥੇ
500 ਦਾ ਅਸੀਂ ਲੈਣੇ
ਦੇਤਾ ਸਹੀ, ਉਹੀ ਗੱਲ ਹੋਈ।
ਠੀਕ ਆ ਗਿਆ ਟਾਈਮ ਲੈਟਰਿੰਗ ਗਿਆ।
ਕੁਛ ਵੀ ਨਹੀਂ।
ਪਤਾ ਤੁਸੀਂ ਤਾਂ ਕਾਰਡਾਂ ਦਾ ਮੁੱਲ ਵੀ ਨਹੀਂ ਪਾਇਆ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਕਹਤਾ ਸਤਿ ਸ੍ਰੀ ਅਕਾਲ।
ਉੱਪਰ ਖੜੇ
10 ਕਾਰਡ ਲੈ ਲੈ, ਲਫਾ ਬੋਰਾ ਸੀਰਨੀ ਦਾ, ਲੱਡੂਆਂ ਦਾ ਲਫਾਵਾ।
ਆ ਦੇ ਕਿੰਨੇ ਮਾਸੀ? 1500?
ਮੈਂ ਤਾਂ ਹੁਣ ਤਾਂ ਛਿੱਤਰ ਨਾ ਖਾਈ ਯਾਰ ਤੂੰ।
ਮੈਂ ਕਿਹਾ ਖਰੇ 1500 ਆ।
ਲੈ
1000 ਰੁਪਈਆ
ਆ 500 ਦਾ 500 ਮੇਰਾ।
ਮੈਂ
ਹਾਏ ਨੀ ਲੈਟ ਗਿਆ, ਦੇਖ ਲਾ ਹੈ ਨਾ।
ਨਹੀਂ ਹੁਣ ਮਾਸੀ ਮੈਂ ਨਾਲ ਫ੍ਰੀ ਦਾ ਔੜੀ ਆ।
ਨਹੀਂ, ਮੈਨੂੰ ਨਹੀਂ, ਮੇਰਾ ਮੇਰੇ ਭੈਣ ਦਾ
ਲੈ ਫੜ ਮੇਰੇ ਪੁੱਤ, ਲੈ ਫੜ।
ਮੇਰਾ 1000 ਰੁਪਈਆ ਵਿਆਹ ਮੇਰਾ 1000 ਲੈਣਾ।
ਅੱਛਾ ਲੈ ਲਈ ਫਿਰ। ਚੱਲ ਮਾਸੜ ਤੇ ਲੈ ਲੈ ਲਿਆ, ਮਾਸੜ ਦੇ ਵੀ 500 ਰੁਪਈਆ ਵੀ।
ਮੈਨੂੰ ਨੀ ਪਤਾ।
ਭਾਜੀ ਬਾਂਦਰਾ ਤਰਪਾ ਲੇਟ ਹੋ ਜਾਣਾ।
ਮੇਰੇ ਪੈਸੇ ਲਈ ਜਾਂਦਾ ਮੇਰੇ ਹਰੇਕ ਜਗ੍ਹਾ।
ਇਹ ਆਇਆ ਸਾਲਾ ਸਕੀਮ ਨਾਲ ਇਹਦਾ ਕਾਰਡ ਵੱਢਣਾ ਬਣਦਾ ਇਹਦਾ ਗੁੱਟ ਬੰਨਿਆ।
ਬਣਦਾ ਨਹੀਂ, ਜਿੱਥੇ ਲੈ ਲਓ ਪੈਸੇ ਲਈ ਆ, ਮੈਨੂੰ ਤਾਂ ਮੇਰੇ ਪੈਸੇ ਦੋ। ਵਿਆਹ ਮੈਂ ਵਿਆਹ ਮੇਰਾ ਗਏ ਦਾ
ਜਾਂ ਤਾਂ ਕਿੱਥੇ ਜਾਂਦਾ ਉੱਥੇ ਹੀ ਲੜ ਜਾਂਦੇ ਜਾ ਕੇ
ਨਹੀਂ
ਜਾਂ ਕੀ ਗੱਲ ਹੈ?
ਸ਼ਰਮ। ਮੈਂ ਨਹੀਂ ਜਾਣਾ ਕਾਰਡ ਵੰਡਣ ਕੱਲ ਤੋਂ
ਉੱਥੇ ਲੈ ਕੇ
ਇਹਦਾ
ਇਹਨਾਂ ਨਾਲ।
ਜਾਂਦਾ ਆ।
ਬਣਦਾ ਇਹਦਾ।
ਮੈਂ ਨਹੀਂ ਜਾਣਾ ਕੱਲ ਤੋਂ ਇਹਨਾਂ ਨਾਲ ਕਾਰਡ ਵੰਡਣ।
ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ, ਤੂੰ ਕਹ ਮੈਨੂੰ ਵਾਪਸ ਨਾ ਕਰਿਓ ਜਾਣ ਲੱਗੇ। ਦੇ ਆ
ਮੈਂ ਵਾਪਸ ਕਰਨੇ ਆ, ਕਰਨੇ ਆ।
ਵਾਪਸ ਕਰਿਓ।
ਆਹ ਲੈ ਲੈ, ਦੇਖਿਆ ਮੈਨੂੰ ਨਾ ਮੇਰਾ ਉਹ ਤੋਂ 500 ਲੈ ਕੇ ਦੇ, ਮੈਨੂੰ ਨਹੀਂ ਪਤਾ
ਆ ਦੇ, ਆ ਦੇ,
ਨਹੀਂ,
ਮੇਰਾ ਉਹੀ 500
ਸਾਲਾ
ਮੇਰੀ ਗੱਲ
ਆ।
ਆ ਲੈ।
ਮੰਗ ਤੇ ਇਕੱਠੇ ਹੋਏ ਹੋ ਹਰਾਮ ਦੇ, ਸ਼ਰਮ ਕਰ ਲੈ ਕੋਈ ਮਾੜੀ ਮੋਟੀ।
ਮੈਂ ਨਹੀਂ, ਮੇਰਾ ਉਹ ਲੈ ਕੇ ਦੇ ਕਿਉਂ ਇਹਨੂੰ ਕਾਹਦੇ ਦੇਣੇ ਆ?
ਲਿਆ ਦੇ, ਮੈਂ ਤੈਨੂੰ ਹੋਰ ਦੇਵਾਂ।
ਵਿਆਹ ਮੇਰਾ, ਕੁਰਬਾਨੀ ਮੈਂ ਦੇਣ ਲੱਗਾ, ਇਹ ਉਹਦੇ ਪੈਸੇ ਇਕੱਠੇ ਕਰੀ ਜਾਂਦਾ।
ਉਹ ਖਿੱਚ ਲਗਿਆ।
ਕੁਰਬਾਨੀ ਸਾਲਿਆ ਵਿਆਹ ਤੇਰਾ।
ਕੁਰਬਾਨੀ ਮੈਂ ਯਾਦ ਪਰਿੰਦਾ, ਮੈਂ ਕਿਸੇ ਦਾ ਦੇਣਾ ਨਹੀਂ ਸੀ, ਲੈਣਾ ਨਹੀਂ ਸੀ।
ਦੱਸ ਇਹ ਕੁਰਬਾਨੀ ਕਿਹੜੀ ਦੇਣ ਲੱਗਾ ਗੋਪੀ
ਕੁਰਬਾਨੀ ਕਿਹੜੀ ਤੇਰੇ
ਹਾਂ, ਕੁਰਬਾਨੀ ਏਡੀ ਵੱਡੀ ਹੋਰ ਕੀ ਦੇਤੀ?
ਸਾਲਿਆ, ਥੱਲੇ ਨਾ ਬੈਠ।
ਥੱਲੇ ਲਾਤਾ ਇੰਨਾ ਦਾ ਸਾਲੀ ਮਾਂ ਦੀ ਦਾਲ ਨਹੀਂ ਲੱਗੀ ਜਿੰਨਾ ਤੁਸੀਂ 2 ਦਿਨਾਂ ਚ ਲਵਾਤਾ। ਵਿਆਹ ਕਰਾ ਗਿਆ ਉਹ ਭਗਤ ਨੂੰ ਕੀ ਕਰੂ
ਮਨੀ ਚੱਲ ਚੱਲ ਗਏ ਗਾਂ ਵੀ ਜਾਣਾ
ਸਾਜਨ
ਆਲਕਲੀ, ਮੇਰੇ ਪੈਸੇ ਦੋ।
ਲੇਟ।
ਲੈ ਫੜ, ਮੈਂ ਫੜਾ।
ਮੇਰਾ ਉਹ 500 ਦੇ ਲੈ ਕੇ, ਮੈਂ ਇੱਥੋਂ ਜਾਣਾ ਨਹੀਂ, ਮੇਰਾ 500 ਦੇ।
ਆ ਵੇ ਲੈ, ਆ ਲੈ, ਆ ਲੈ
ਉਹਨੂੰ
ਆ ਦੇ ਦੇ
ਤੈਨੂੰ,
ਨਹੀਂ ਦੇਣੇ ਪੈਸੇ।
ਮਨੀ, ਮਨੀ ਦੇ ਦੇ।
ਲੈ ਫੜਾ।
ਉਹਨੂੰ ਕਿਉਂ ਨਹੀਂ ਦੇਣੇ?
ਵੀ ਕੀ ਗੱਲ ਲੈ ਲੈ ਗਏ ਬਣਦੇ ਮੈਂ ਕਿਹਾ
ਦੇ ਮਨੀ, 500 ਦੇ। 1500 ਨਹੀਂ ਦੇਣਾ, 500 ਦੇ।
1500 ਨਹੀਂ ਦੇਈਦਾ ਆ,
ਉਹ ਵੀ ਦੇ ਦੇ ਹੈ
ਉਹ ਕਾਹਦੇ ਦੇ ਦੇ?
ਤਿੰਨ ਮਾੜੇ ਹੁੰਦੇ ਆ।
ਅੱਧਾ ਇੱਕ ਹੋਰ ਦੇ ਦੇ ਫਿਰ। ਲਿਆ
ਨਹੀਂ ਦੇਣਾ।
ਫੱਟੇ ਮੂੰਹ।
ਮੱਥੇ ਨੂੰ ਲਾ ਲਵਾਂ। ਉਹ ਬੱਠੇ ਪੈਸੇ ਲੈ ਪੈਸੇ
ਆ ਚੱਲ ਇੱਧਰ ਵੇਖ, ਉਹਦੇ ਕੋਲ ਚੱਲ। ਆ ਲੈ
ਆ ਲੈ ਫੜ, ਚੱਲ।
ਚੱਲ ਦੌੜ।
ਚੱਲ ਦੌੜ ਤੂੰ।
ਸ਼ਾਬਾਸ਼,
ਮੇਰੀ ਬੂੰਗੜੀ ਜਈ,
ਨਹੀਂ, ਉਹ ਨਹੀਂ ਦੇਣੇ।
ਰਾਜੀ ਰਹੇ ਜੋੜੀ, ਸ਼ਾਬਾਸ਼।
ਹਾਂ
ਮੇਰੀ ਬੂੰਗੜੀ
ਚੱਲ ਮੇਰਾ ਪੁੱਤ।
ਓਏ ਉਹ ਨਹੀਂ ਦੇਣੇ।
ਕਿਹੜੇ
ਬਸ ਇਹ ਗਰਮੀ ਨਾਲ ਭਿੱਜੀ ਲੱਗਦੀ ਤੂੰ ਮੈਨੂੰ, ਸਮੈਲ ਹੀ ਆਉਂਦੀ।
ਛਿੱਤਾ ਨਾ ਤੂੰ ਭਿੱਜਾ ਆ।
ਨਹੀਂ,
ਤੂੰ ਭਿੱਜਾ ਕਿਆ ਹੁਣ ਹੈਗਾ? ਮੰਗਦੇ ਮੰਗ ਕਰੀ ਜਾਂਦਾ।
ਉਹ ਜਿਹੜਾ 500
ਉਹ ਤੇ ਗਿਆ ਆਇਆ ਹੁਣ ਜਦ ਤੱਕ ਲਿਆ ਨਹੀਂ ਤਾਂ
ਉਹ ਗਿਆ ਆ, ਉਹ ਫੜਾ ਦੇ ਲਿਆ,
ਯਾ ਮੈਨੂੰ
ਐਵੇਂ ਫੜਾ ਦੇ।
ਬਾਅਦ ਚ ਵੀ ਮੋੜੀ ਨਾ ਫੇ।
ਹਿਸਾਬ
ਅੱਧਾ ਮੇਰੀਆਂ ਚੱਪਲਾਂ ਦਾ ਨਹੀਂ ਦੇਣਾ 500, ਨੰਗੇ ਪੈਰੀ ਚੱਲ।
ਚੱਲ ਨੰਗੇ ਪੈਰੀ ਜਾ।
ਆ ਚੱਪਲਾਂ ਇਹ ਵੀ ਲਾ,
ਸੌਰੀ, ਪੈਂਟ ਵੀ ਇਹਦੀ ਹੈ।
ਤਾਂ ਫਿਰ ਤੇ ਚੁੱਪ ਕਰਕੇ ਚੱਲ ਜਾ।
ਇਹ ਵੀ ਲਾ।
ਨਹੀਂ, ਇਹ ਹਿਸਾਬ ਜਿਹਾ ਪਤਾ ਹੀ ਨਹੀਂ ਲੱਗਾ।
ਉਹ ਤੈਨੂੰ 1000 ਦਾ ਮੰਗਿਆ, 1000 ਮਿਲ ਗਿਆ।
ਤੇ ਗਮਲਾ ਲੈ ਜਾਂਦੇ ਇੱਕ ਮਾਸੀ ਨੂੰ।
ਦੇ ਫੇ ਉਹ ਜਿਹੜਾ 500 ਸੀ
ਉਹ ਗਿਆ ਆ।
ਉਹ ਗਿਆ ਆਇਆ, ਉਹ ਨਹੀਂ ਤਾਂ ਵਾਧੂ ਨਹੀਂ ਦੇਈਦੇ ਉਹਦੇ।
ਹਾਂ, ਬਸ ਬਸ।
ਤਿੰਨ ਕਾਣੇ ਆ।
ਚਾ ਚਾਰ ਦੇ ਦੋ।
ਆ
ਆ ਜੁੱਤੀ ਦਾ ਪਤਾ ਹੈ ਤਾਂ ਜੁੱਤੀ ਦਾ ਬੁੱਥਾ ਭੰਦੋਂ ਵਧੀ ਜਾਂਦਾ ਆ।
ਤੂੰ ਇੱਕ ਲੈ ਲਾ ਤਾਂ।
ਟੁੱਟੇ ਛਿੱਤਰ ਰੰਗਣਾ।
ਦੇਖੋ ਆ
ਏਦਾਂ ਹੀ ਉਹ ਕਰਦਾ ਲੱਭਾ।
ਲੱਭੇ ਦਾ ਲੱਗਦਾ ਤਾਂ ਲੱਭੇ ਦੀ ਪੈਸ਼ਮਤ ਖਰੇ ਕਾਤੇ ਮਾੜੀ ਤੁਸੀਂ।
ਪੈਸਾ ਚੰਗੀ ਆ, ਇੰਨੇ ਦਾ ਲੋਕੀ ਰੱਬ ਨੂੰ ਨਹੀਂ ਧਿਆਉਂਦੇ ਜਿੰਨਾ ਅਸੀਂ ਉਹਨੂੰ ਧਿਆਲੀ ਦਾ ਸੁੱਤੇ ਉੱਠਦੇ ਹੀ।
ਲੈ
ਚੱਲ ਚੰਗਾ।
ਨਹੀਂ ਕੀ ਸਾਡਾ ਭਰਾ ਕੀ ਕਹਿੰਦਾ
ਉਹਦੀ ਉਮਰ ਵੱਧ ਗਈ ਆ, ਚੱਲਾ ਪਤਾ ਕਿੱਧਰ ਨੂੰ ਸੀ?
ਉਹ ਕਹਿੰਦੇ ਜਾਓ।
ਕਿੱਥੇ ਨੂੰ?
ਰੇਲ ਗੱਡੀ ਥੱਲੇ ਇੱਧਰ ਨੂੰ ਆ ਗਿਆ।
ਰੇਲ ਫੜਿਆ ਬੱਦਲਾਂ 'ਚ, ਖਿੱਚਿਆ ਥੱਲੇ ਨੂੰ। ਹੋਏਗਾ ਹੱਲੇ ਨਹੀਂ ਜਾਣਾ, ਹੱਲੇ ਮੁੰਦੀ ਪਵਾਉਣੀ ਤੂੰ।
ਹਾਂ,
ਆਹੋ।
ਅਸੀਂ ਮੁੰਦੀਆਂ
ਰੋਜ਼
ਮੁੰਦੀਆਂ ਮਾਂਦੀਆਂ ਨਹੀਂ ਅਸੀਂ ਲੈਣੀਆਂ।
ਲੈਣੀਆਂ ਹੀ ਨਹੀਂ, ਨਾ ਲਈਆਂ ਆ ਨਾ
ਰੋਜ਼ ਏਦਾਂ ਰੋੜਾ ਰਗੜਦਾ।
ਤੁਹਾਨੂੰ ਇਹਦਾ ਬਾਂਦਰ ਬੂਥੀ ਨੂੰ ਕਿਸੇ ਨੇ ਕੁੜੀ ਦੇ ਦਿੱਤੀ ਤਾਂ ਤੁਸੀਂ ਸੱਤ ਉਹਨਾਂ ਦੇ ਯੋਗ
ਲੈਣੀਆਂ।
ਉਹਨੂੰ ਕਿਸੇ ਨੇ ਵਹਿਮ ਪਾਤਾ।
ਉਹਦਾ ਯਾਦ ਰੱਖਿਓ।
ਸੋਨੇ ਵਰਗੀ ਕੁੜੀ ਲਈ ਸੀ ਮੈਂ ਕਿਰਾਇਆ ਤੋਂ
ਹਾਂ ਉੱਥੇ ਦੇ
ਮੈਂ ਨਹੀਂ ਲਿਆ ਕੋਈ।
ਭਰਾ ਆਪਣੇ ਲਈ।
ਹਾਂ, ਪਰ ਇਹ ਨਹੀਂ ਤੁਸੀਂ ਰਹਿ ਨਹੀਂ ਦਿੱਤੀ, ਤੁਹਾਡੀ ਕਰਤੂਤਾਂ ਕਰਕੇ
ਉਹ ਸੋਹਣਾ ਸੂਟ।
ਲੱਖਾ ਆਇਆ ਜੁੱਤੀ ਨਾ ਖਾ ਲਈ
ਹਰਾਮ ਦਿਆ ਰਹਿਣ ਕਾ ਤੈਨੂੰ ਦਿੱਤੀ।
ਤੁਹਾਡੇ ਕਰਤੂਤਾਂ ਕਰਕੇ ਨਹੀਂ ਰਹੀ।
ਮੇਰੇ ਤੇ।
ਮੇਰੀ ਗੱਲ ਸੁਣ, ਉਹਨੂੰ ਕਿਸੇ ਨੇ ਦੱਸਤਾ ਤੇਰੇ ਮੁੰਦੀ ਨਹੀਂ ਆਉਣੀ, ਉਹ ਵਿਚਾਰਾ ਰੋਜ਼ ਰੋੜਾ ਫੇਰਦਾ ਉਂਗਲ ਤੇ।
ਆ ਨੀ ਮੈਂ ਮਾਰ ਕੇ।
ਅਸੀਂ ਲੈਣਾ ਹੀ ਨਹੀਂ ਕੁਛ।
ਦਾਜ ਬੰਦ।
ਤੁਹਾਨੂੰ ਦੇਣਾ ਵੀ ਨਹੀਂ, ਕੁੜੀ ਦੇਤੀ, ਅਗਲੇ ਦਾ ਪਛਤਾਉਣਾ ਉਹਦੀ
ਦਾਜ ਬੰਦ।
ਦਾਜ
ਜ਼ਿੰਦਗੀ
ਚੱਲ ਚਲਾ ਯਾਰ
ਬੰਦ।
ਰਹਿ ਗਈ।
ਗੱਡੀ ਗੁੱਡੀ ਚੱਲੀਏ।
ਦਾਜ ਬੰਦ।
ਜਿਹਨੇ ਧੀ ਦੇਤੀ ਔਰ ਪਿੱਛੇ ਕੀ ਰੱਖ ਲਿਆ?
ਪਿੱਛੇ ਕੀ ਰੱਖਿਆ?
ਅੱਛਾ, ਮੁੰਡਾ ਸਾਰੀ ਦਿਹਾੜੀ ਚ ਵੜਿਆ ਰਹਿੰਦਾ ਹੈ, ਉਹਦਾ ਕੋਈ ਨਾਂ ਨਹੀਂ।
ਨਹੀਂ, ਆ ਵੀ ਕਿਸੇ ਦੀ ਧੀ ਆ, ਅਗਲੀ
ਆਹੋ।
ਹਾਂ,
ਜੇ
ਡਿੱਗੀ ਭਰ ਕੇ ਲਿਆਈ ਸੀ।
ਓਏ ਉਹਨੇ ਦਿੱਤਾ ਭਰਾਵਾ, ਉਹਦਾ ਮਰੇ ਪੁੱਛਿਆ ਜਾਣੇ, ਉਹਦਾ ਮਰੇ ਕਰਿਆ, ਉਹਨੂੰ ਪੇਟੀ ਦਿੱਤੀ ਸੀ, ਕਰਿਆ ਬੈੱਡ ਦਿੱਤਾ ਸੀ ਸਾਲਾ, ਉਹਦਾ ਲੱਕੇ ਤੋੜ ਦਿੱਤਾ ਇੰਨਾ
ਓ ਨਹੀਂ, ਗੱਲ ਸੁਣ,
ਉਹ ਨਹੀਂ ਨਹੀਂ, ਉਹ ਵੀ ਹੁਣ ਕਹਿੰਦਾ ਹੋਣਾ ਆ ਵਿਆਹ ਹੋ ਗਿਆ, ਹੁਣ ਇੱਕ ਰਹਿ ਗਿਆ।
ਉਹਨੇ ਦੇ ਦਿੱਤਾ ਪਿੱਛੇ ਨੂੰ। ਇਹ ਸਾਲਾ।
ਮਾਸੀ ਮਾਸੀ ਦਾ ਮੈਂ ਮੇਰਾ
ਹਾਂ, ਉਹ ਤੋਂ ਬਾਅਦ ਕੀ,
ਓ ਮੇਰੀ ਗੱਲ ਸੁਣ,
ਗੋਪੀ
ਉਹ ਤੋਂ ਬਾਅਦ ਹੈ ਤਾਂ ਨਹੀਂ ਕੋਈ
ਨਹੀਂ ਮੇਰੀ ਗੱਲ ਸੁਣ, ਇਹ ਮਾਸੀ ਮਾਸੜ ਜਿੱਦਣ ਤੈਨੂੰ ਵਿਆਹੁਣ ਆਇਆ ਸੀ ਇਦਾਂ ਹੀ ਹਨਾ, ਉਹ ਜਿੱਦਾਂ ਜ਼ਿੰਦਗੀ ਤੇਰੀ 50 ਸਾਲ ਹੋ ਗਏ, ਕਹਿੰਦੇ ਐ ਹੁੰਦਾ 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 ਵਿਚਾਰਾ ਇੱਥੇ ਆ ਗਿਆ।
ਭਰਾ ਰਹਿ ਗਿਆ।
ਹੁਣ ਉਹਨੇ ਮੈਨੂੰ ਹੁਣ ਨਾਨਕੀ ਛੱਕ ਲਿਆਉਣਾ, ਹੁਣ ਇੱਥੇ ਆ ਗਿਆ। ਜਿੱਦਣ ਹੁਣ ਇਹਦਾ ਨਾਨਕੀ ਛੱਕ ਹੋਣਾ, ਉਦੋਂ ਐ ਇੱਥੇ ਚੱਲ ਜਾਣਾ। ਹੁਣ ਆਹ ਵੇਖ ਬੰਦਰ, ਮੈਂ ਤਾਂ
ਤੇਰੇ ਪਿੱਛੇ ਨਾ ਵਾਧੂ ਕੀ ਕਰਦਾ?
ਅਸੀਂ ਅਜੇ ਉਦਾਂ ਹੀ ਆ ਆਕੜਿਓ।
ਕਿਉਂ ਨਹੀਂ ਸਰਦਾਰ ਜੀ, ਤੁਹਾਡਾ ਉਹ ਰੋਬ ਨਹੀਂ
ਹਾਂ।
ਜਿੱਦਣ ਪਤਾ ਮੈਂ
ਰਿਹਾ,
ਉਹ ਯਾਰ ਰੋਬ ਦਾ।
ਜਿੱਦਣ ਮੈਂ ਮੇਰੀ ਗੱਲ, ਜਿੱਦਣ ਖੈਰੀ ਵਿਆਹਣ,
ਰੋਬ ਦਾ ਸਾਰਾ ਉਹਦੀ ਗਾ ਗਿਆ।
ਇੱਕ ਮਿੰਟ,
ਜਿੱਦਣ ਖੈਰੀ ਵਿਆਹਣ ਗਿਆ ਸੀ, ਪਤਾ
ਹਾਂ, ਉਧਰ ਰੋਬ ਸੀ, ਰੋਬ ਸੀ, ਰੋਬ ਸੀ।
ਪਤਾ ਜੀਪਾਂ
ਰੋਬ।
ਤਾਂ ਮੌਜੂ ਕੇ ਸਾਲੇ ਨਾਂ ਦੇ ਮੌਜੂ ਕੇ ਰਹਿ ਗਏ, ਮੌਜੂ ਕੇ ਸੀਗੇ ਪਤਾ ਨਹੀਂ ਕਿਹੜੇ।
ਜੀਪਾਂ।